ਤੁਸੀਂ ਡਾਈਟ ਵੀ ਬਹੁਤ ਵਧੀਆ ਲੈ ਰਹੇ ਹੋ, ਖਾਣ ਪੀਣ ਦਾ ਵੀ ਪੂਰਾ ਪਰਹੇਜ਼ ਕਰ ਰਹੇ ਹੋ, ਕਸਰਤ ਵੀ ਵਾਹਵਾ ਕਰਦੇ ਹੋ, ਕਈ ਵਾਰ ਯੋਗਾ ਵੀ ਕਰ ਲੈਂਦੇ ਹੋ ਤੇ ਮੈਡੀਟੇਸ਼ਨ ਦੇ ਉੱਤੇ ਵੀ ਬੈਠ ਜਾਂਦੇ ਹੋ, ਪਰ ਇੱਕ ਦਿੱਕਤ, ਇੱਕ ਪਰੇਸ਼ਾਨੀ ਹੈ ਜਿਹੜੀ ਉਹ ਤੁਹਾਡਾ ਪਿੱਛਾ ਨਹੀਂ ਛੱਡ ਰਹੀ, ਉਹ ਹੈ ਲਗਾਤਾਰ ਵੱਧ ਰਿਹਾ ਤੁਹਾਡਾ ਵਜ਼ਨ, ਜਾਂ ਫਿਰ ਇਹ ਕਹਿ ਲਈਏ ਕਿ ਲਗਾਤਾਰ ਵੱਧ ਰਿਹਾ ਤੁਹਾਡਾ ਢਿੱਡ, ਜਾਂ ਫਿਰ ਇਹ ਕਹਿ ਲਈਏ ਕਿ ਲਗਾਤਾਰ ਢਿੱਡ ਦੇ ਉੱਤੇ ਵੱਧ ਰਿਹਾ ਮਾਸ ਤੁਹਾਡਾ ਖਹਿੜਾ ਨਹੀਂ ਛੱਡ ਰਿਹਾ।
ਅਗਰ ਅਸੀਂ ਪਾਣੀ ਪੀਣ ਦਾ ਤਰੀਕਾ ਹੀ ਸੁਧਾਰ ਲਈਏ ਤਾਂ ਮੇਰੇ ਖਿਆਲ 'ਚ ਕਾਫੀ ਰੋਗ ਆਪਣੇ ਵੈਸੇ ਹੀ ਠੀਕ ਹੋ ਸਕਦੇ ਆ ਜੀ।
ਮੋਟਾਪਾ ਵੀ?
ਜੀ ਬਿਲਕੁਲ ਵੀ, ਮੋਟਾਪਾ ਵੀ।
ਕੋਈ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਹੈਗਾ ਕਿ ਜਿਵੇਂ ਜੰਮਦੇ ਜਵਾਕ ਦਾ ਲੀਵਰ ਹੁੰਦਾ ਨਰਮ ਮੁਲਾਇਮ ਰੂੰ ਵਰਗਾ, ਉਹ ਹੋ ਸਕਦਾ ਜੀ?
ਬਿਲਕੁਲ ਸਰ, ਲੀਵਰ ਦੀ 100% ਰਿਕਵਰੀ ਹੈਗੀ ਹੈ। ਔਰ ਸਾਡੇ ਕੋਲ ਸਰ ਕੀ ਹੈ, 8 ਚੀਜ਼ਾਂ ਦਾ ਕੰਬੀਨੇਸ਼ਨ ਹੈ ਜਿਹੜਾ ਅਸੀਂ ਆਪਣੀ ਦਵਾਈ ਤਿਆਰ ਕੀਤੀ ਹੈ। ਉਹ ਔਰ ਕੀ ਹੈ, ਅਗਰ ਤਾਂ ਆਪਾਂ ਨੂੰ ਮੁੱਢਲੀ ਪ੍ਰੋਬਲਮ ਹੈ, ਮੰਨ ਲਓ ਫੈਟੀ ਲੀਵਰ ਹੈ, ਤਾਂ ਉਹ 2 ਹਫ਼ਤਿਆਂ ਦੇ ਵਿੱਚ ਬਿਲਕੁਲ ਠੀਕ ਹੋ ਜਾਊਗਾ।
ਸਿਰਫ 2 ਹਫ਼ਤੇ?
ਸਿਰਫ 2 ਹਫ਼ਤੇ, 15 ਦਿਨ ਦੀ ਦਵਾਈ।
ਅੱਜ ਕੱਲ੍ਹ ਫਰੂਕੀ ਸਾਹਿਬ ਲੀਵਰ ਬਹੁਤ ਵੱਡਾ ਕਾਰਨ ਹੈ ਸਾਡੇ ਪੇਟ ਵਧਣ ਦਾ। ਤੁਸੀਂ ਆਮ ਦੇਖਿਓ ਜਿਨ੍ਹਾਂ ਨੂੰ ਲੀਵਰ ਫੈਟੀ ਹੋਊਗਾ ਏ ਗ੍ਰੇਡ ਜਾਂ 2 ਗ੍ਰੇਡ, ਉਹਨਾਂ ਦਾ ਇਕੱਲਾ ਪੇਟ ਪੇਟ ਬਾਹਰ ਹੋਊਗਾ, ਬਾਹਾਂ ਤੇ ਲੱਤਾਂ ਉਹਦੀਆਂ ਛੋਟੀਆਂ ਹੋ ਜਾਂਦੀਆਂ, ਪਤਲੀਆਂ ਹੋ ਜਾਂਦੀਆਂ। ਮਤਲਬ ਪਾਣੀ ਪੀਣ ਦਾ ਤਰੀਕਾ ਵੀ ਅਗਰ ਬੰਦਾ ਸੁਧਾਰ ਲਵੇ ਨਾ, ਇੱਕ ਮਾਈਨਰ ਜਿਹੀ ਗੱਲ ਹੈ, ਤਾਂ ਪਾਣੀ ਤੁਹਾਡੇ ਲਈ ਅੰਮ੍ਰਿਤ ਵੀ ਹੋ ਸਕਦਾ ਅਤੇ ਤੁਹਾਡੇ ਲਈ ਜ਼ਹਿਰ ਵੀ ਬਣ ਸਕਦਾ।
ਔਰਤ ਹੈਗੀਆਂ ਨੇ, ਸਾਡੀਆਂ ਮਾਵਾਂ ਹੈਗੀਆਂ ਨੇ, ਸਾਡੀਆਂ ਭੈਣਾਂ ਹੈਗੀਆਂ ਨੇ, ਉਹ ਬੈਠੀਆਂ ਬੈਠੀਆਂ ਘਰਾਂ ਦੇ ਵਿੱਚ ਹੀ ਅਸੀਂ ਕਹਿ ਲਈਏ ਕਿ ਮੋਟੀਆਂ ਹੋਈ ਜਾ ਰਹੀਆਂ ਨੇ, ਵਜ਼ਨ ਲਗਾਤਾਰ ਵੱਧ ਰਿਹਾ ਹੈ, ਪਿਛਲੇ ਸਾਲ ਵਾਲੇ ਕੱਪੜਿਆਂ ਦਾ ਇਸ਼ੂ ਹੋ ਜਾਂਦਾ ਖਾਸ ਕਰਕੇ। ਤੇ ਫਿਰ
ਪਾਣੀ ਲੱਗਣਾ ਮਤਲਬ ਥੋੜ੍ਹੀ ਬਹੁਤੀ ਚੀਜ਼ ਖਾਧੇ ਤੋਂ ਵੀ ਸਰੀਰ ਦੇ ਵਿੱਚ ਮੋਟਾਪਾ ਆ ਜਾਣਾ। ਉੱਥੇ ਮੇਨ ਰੀਜ਼ਨ ਕੀ ਹੁੰਦਾ, ਆਪਾਂ ਪਾਣੀ ਦੀ ਕਿਤੇ ਨਾ ਕਿਤੇ ਥਰੂ ਆਊਟ ਦਾ ਡੇ ਘੱਟ ਕੰਜੰਪਸ਼ਨ ਕਰਦੇ ਹਾਂ। ਸਰੀਰ ਦੇ ਵਿੱਚ ਬੇਵਜ੍ਹਾ ਮੋਟਾਪਾ ਵੀ ਆਉਂਦਾ ਜਾਂ ਕਈਆਂ ਨੂੰ ਕਮਜ਼ੋਰੀ ਆਉਂਦੀ ਹੈ, ਇਹਦੇ ਅਲੱਗ-ਅਲੱਗ ਸਿੰਪਟਮ ਦੇਖਣ ਨੂੰ ਮਿਲਦੇ ਨੇ। ਜਾਂ ਕਈਆਂ 'ਚ ਗਰਮੀ ਬਹੁਤ ਵੱਧ ਜਾਂਦੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲਣ ਲੱਗ ਜਾਂਦਾ, ਜਾਂ ਸਕਿਨ ਪ੍ਰੋਬਲਮ ਆ ਜਾਂਦੀਆਂ ਨੇ ਬਹੁਤ ਸਾਰੀਆਂ।
ਜਿਵੇਂ ਕਿ ਜੁਆਇੰਟ ਪੇਨ ਲਾ ਲਓ ਜਾਂ ਕੋਲੈਸਟਰੋਲ ਲਾ ਲਓ ਜਾਂ ਸ਼ੂਗਰ ਲਾ ਲਓ, ਸਾਰੀਆਂ ਬਿਮਾਰੀਆਂ ਨੂੰ ਜਿਹੜਾ ਇਹ ਮੋਟਾਪਾ ਹੈ ਜਾਂ ਟੌਕਸਿਨ ਨੇ ਸਰੀਰ ਦੇ ਵਿੱਚ ਜਮ੍ਹਾਂ ਹੋਏ ਹੋਏ, ਸਾਡੀ ਬਾਡੀ ਦੀ ਪ੍ਰੋਪਰ ਡਿਟੌਕਸੀਫਿਕੇਸ਼ਨ ਨਹੀਂ ਹੋ ਰਹੀ, ਉਹਦੇ ਕਰਕੇ ਪੈਦਾ ਹੁੰਦੇ ਨੇ।
ਜਠਰ ਅਗਨੀ ਜਦੋਂ ਆਪਣੇ ਪੂਰੇ ਪ੍ਰਜਵਲਿਤ ਹੁੰਦੀ ਹੈ, ਆਪਾਂ ਉੱਤੋਂ ਠੰਡਾ ਪਾਣੀ ਪੀ ਲੈਂਦੇ ਹਾਂ ਤਾਂ ਖਾਣਾ ਸਾਡਾ ਪਚਦਾ ਨਹੀਂ ਹੈਗਾ, ਉਹ ਸੜਦਾ।
ਜਿਹੜਾ ਸਾਡਾ ਲਿਵਰ ਹੈ, ਇਹ ਸਾਡੇ ਸਰੀਰ ਰੂਪੀ ਗੱਡੀ ਦਾ ਇੱਕ ਇੰਜਣ ਹੈ। ਸਾਰੀ ਗੱਡੀ ਨੂੰ, ਸਾਰੇ ਅੰਗਾਂ ਨੂੰ ਇਸੇ ਨੇ ਚਲਾਉਣਾ। ਅਗਰ ਤੁਹਾਨੂੰ ਲਿਵਰ ਤੁਹਾਡਾ ਪ੍ਰੋਪਰ ਕੰਮ ਨਹੀਂ ਕਰ ਰਿਹਾ, ਖਾਧਾ ਪੀਤਾ ਡਾਈਜੈਸਟ ਨਹੀਂ ਹੋ ਰਿਹਾ, ਉਹ ਸਰੀਰ ਦੇ ਦੂਸਰੇ ਭਾਗਾਂ ਨੂੰ ਨਹੀਂ ਪਹੁੰਚ ਰਿਹਾ, ਤਾਂ ਤੁਹਾਡੇ ਜਿਹੜੇ ਬਾਕੀ ਦੇ ਅੰਗ ਹੈ ਉਹ ਵੀ ਨਹੀਂ ਕੰਮ ਕਰਨਗੇ।
ਤੁਸੀਂ ਕਹਿ ਰਹੇ ਵੀ ਪਾਣੀ ਪੀਣ ਦਾ ਢੰਗ ਹੀ ਬਹੁਤ ਸਾਰੀਆਂ ਚੀਜ਼ਾਂ ਨੂੰ, ਬਹੁਤ ਸਾਰੇ ਸਾਡੇ ਲੀਵਰ ਨੂੰ ਜਾਨ ਬਖਸ਼ ਸਕਦਾ ਹੈ।
ਨਹੀਂ, ਕੋਈ ਕਹਿੰਦਾ ਖੜ੍ਹ ਕੇ ਪਾਣੀ ਪੀਓ, ਕੋਈ ਕਹਿੰਦਾ ਪੈਰਾਂ ਭਾਰ ਬੈਠ ਕੇ ਪਾਣੀ ਪੀਓ। ਤੇ ਮੇਰੇ ਖਿਆਲ 'ਚ ayurveda 'ਚ ਕਿਤੇ ਨਹੀਂ ਲਿਖਿਆ ਹੋਇਆ ਵੀ ਤੁਸੀਂ ਪਾਣੀ ਖੜ੍ਹ ਕੇ ਪੀਓ ਜਾਂ ਬੈਠ ਕੇ ਪੀਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਸੀਂ ਡਾਈਟ ਵੀ ਬਹੁਤ ਵਧੀਆ ਲੈ ਰਹੇ ਹੋ, ਖਾਣ ਪੀਣ ਦਾ ਵੀ ਪੂਰਾ ਪਰਹੇਜ਼ ਕਰ ਰਹੇ ਹੋ, ਕਸਰਤ ਵੀ ਵਾਹਵਾ ਕਰਦੇ ਹੋ, ਕਈ ਵਾਰ ਯੋਗਾ ਵੀ ਕਰ ਲੈਂਦੇ ਹੋ ਤੇ ਮੈਡੀਟੇਸ਼ਨ ਦੇ ਉੱਤੇ ਵੀ ਬੈਠ ਜਾਂਦੇ ਹੋ। ਪਰ ਇੱਕ ਦਿੱਕਤ, ਇੱਕ ਪਰੇਸ਼ਾਨੀ ਹੈ ਜਿਹੜੀ ਉਹ ਤੁਹਾਡਾ ਪਿੱਛਾ ਨਹੀਂ ਛੱਡ ਰਹੀ, ਉਹ ਹੈ ਲਗਾਤਾਰ ਵੱਧ ਰਿਹਾ ਤੁਹਾਡਾ ਵਜ਼ਨ, ਜਾਂ ਫਿਰ ਇਹ ਕਹਿ ਲਈਏ ਕਿ ਲਗਾਤਾਰ ਵੱਧ ਰਿਹਾ ਤੁਹਾਡਾ ਢਿੱਡ, ਜਾਂ ਫਿਰ ਇਹ ਕਹਿ ਲਈਏ ਕਿ ਲਗਾਤਾਰ ਢਿੱਡ ਦੇ ਉੱਤੇ ਵੱਧ ਰਿਹਾ ਮਾਸ ਤੁਹਾਡਾ ਖਹਿੜਾ ਨਹੀਂ ਛੱਡ ਰਿਹਾ। ਤਾਂ ਹੋ ਸਕਦਾ ਹੈ, ਹੋ ਸਕਦਾ ਹੈ, ਹੋ ਸਕਦਾ ਹੈ ਤੁਹਾਡਾ ਲੀਵਰ ਖਰਾਬ ਹੋਣ ਦੀ ਕਗਾਰ ਤੇ ਪਹੁੰਚਿਆ ਹੋਵੇ ਜਾਂ ਫਿਰ ਖਰਾਬ ਹੋ ਚੁੱਕਿਆ ਹੋਵੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਢਾਬੇ ਵਾਲੇ vaid, vaid ਬਲਜਿੰਦਰ ਸਿੰਘ, ਕਿਉਂਕਿ ਉਹਨਾਂ ਨੇ ਬਹੁਤ ਲੋਕਾਂ ਨੂੰ ਸਾਰੀ ਜ਼ਿੰਦਗੀ ਢਾਬੇ ਦੇ ਉੱਤੇ ਰਹਿ ਕੇ ਖਾਣ ਪੀਣ ਨਾਲ ਸੰਬੰਧਿਤ ਜਿਹੜੀਆਂ ਅਸੀਂ ਕਹਿ ਲਈਏ ਕਿ ਇੰਸਟਰਕਸ਼ਨਸ ਦਿੱਤੀਆਂ ਔਰ ਉਸ ਤੋਂ ਬਾਅਦ ਖਾਣਾ ਖਾਣ ਦੇ ਤਰੀਕੇ ਵੀ ਦੱਸੇ, ਪਾਣੀ ਪੀਣ ਦਾ ਢੰਗ ਵੀ ਉਹਨਾਂ ਨੇ ਦੱਸਿਆ, ਜਿਸ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀ ਨਹੀਂ ਤੇ ਮੋਟਾਪਾ ਤੁਹਾਡੇ ਨੇੜੇ ਨਹੀਂ ਲੱਗਦਾ। ਉਹਨਾਂ ਤੋਂ ਹੀ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ Haqeeqat TV Punjabi ਤੇ ਜੀ।
Thank you sir, thank you very much.
ਅੱਛਾ vaid ਜੀ, ਤੁਸੀਂ ਅੱਜ ਇੱਕ ਨਵੀਂ ਗੱਲ ਸਾਨੂੰ ਦੱਸੀ ਹੈ। ਤੁਸੀਂ ਕਹਿ ਰਹੇ ਹੋ ਕਿ ਜੇਕਰ ਤੁਹਾਡਾ ਅਸੀਂ ਕਹਿ ਲਈਏ ਕਿ ਵਜ਼ਨ ਲਗਾਤਾਰ ਵੱਧ ਰਿਹਾ ਹੈ, ਤਾਂ ਹੋ ਸਕਦਾ ਇਹਦੇ ਪਿੱਛੇ ਇੱਕ ਕਾਰਨ ਤੁਹਾਡਾ ਲੀਵਰ ਵੀ ਹੋਵੇ। ਉਹ ਕਿਵੇਂ ਜੀ?
ਜੀ ਬਿਲਕੁਲ। ਅੱਜ ਕੱਲ੍ਹ ਫਰੂਕੀ ਸਾਹਿਬ ਲੀਵਰ ਬਹੁਤ ਵੱਡਾ ਕਾਰਨ ਹੈ ਸਾਡੇ ਪੇਟ ਵਧਣ ਦਾ। ਤੁਸੀਂ ਆਮ ਦੇਖਿਓ ਜਿਨ੍ਹਾਂ ਨੂੰ ਲੀਵਰ ਫੈਟੀ ਹੋਊਗਾ ਏ ਗ੍ਰੇਡ ਜਾਂ 2 ਗ੍ਰੇਡ, ਉਹਨਾਂ ਦਾ ਇਕੱਲਾ ਪੇਟ ਪੇਟ ਬਾਹਰ ਹੋਊਗਾ, ਬਾਹਾਂ ਤੇ ਲੱਤਾਂ ਉਹਦੀਆਂ ਛੋਟੀਆਂ ਹੋ ਜਾਂਦੀਆਂ, ਪਤਲੀਆਂ ਹੋ ਜਾਂਦੀਆਂ ਮਤਲਬ। ਤੇ ਕਈ ਕਾਰਨ ਹੁੰਦੇ ਆ ਜੀ ਵੈਸੇ ਮੋਟਾਪੇ ਦੇ, ਲੀਵਰ ਕਰਕੇ ਵੀ ਹੁੰਦਾ, ਤੁਹਾਡੀ ਗੱਲ ਠੀਕ ਹੈ। ਪਰ ਮੇਰੇ ਹਿਸਾਬ ਨਾਲ ਪਾਣੀ ਪੀਣ ਦਾ ਤਰੀਕਾ ਵੀ ਅਗਰ ਬੰਦਾ ਸੁਧਾਰ ਲਵੇ ਨਾ, ਇੱਕ ਮਾਈਨਰ ਜਿਹੀ ਗੱਲ ਹੈ, ਤਾਂ ਪਾਣੀ ਤੁਹਾਡੇ ਲਈ ਅੰਮ੍ਰਿਤ ਵੀ ਹੋ ਸਕਦਾ ਤੇ ਤੁਹਾਡੇ ਲਈ ਜ਼ਹਿਰ ਵੀ ਬਣ ਸਕਦਾ।
ਪਾਣੀ ਜ਼ਹਿਰ ਜੀ?
ਜੀ, ਅਗਰ ਤੁਸੀਂ ਉਹਨੂੰ ਪਾਣੀ ਨੂੰ ਦੇਖੋ, ਗੁਰਬਾਣੀ ਦੇ ਵਿੱਚ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ।
ਠੀਕ ਹੈ।
ਤੇ ਅਗਰ ਪਾਣੀ ਨੂੰ ਪੀਣ ਦਾ ਤਰੀਕਾ ਹੀ ਆਪਾਂ ਸਹੀ ਕਰ ਲਈਏ ਨਾ, ਤਾਂ ਬਹੁਤ ਸਾਰੀਆਂ ਬਿਮਾਰੀਆਂ ਤਾਂ ਆਪਣੀਆਂ ਇਸੇ ਨਾਲ ਹੀ ਠੀਕ ਹੋ ਸਕਦੀਆਂ।
ਪਾਣੀ ਨਾਲ ਜੀ? ਪਾਣੀ ਪੀਣ ਦੇ ਤਰੀਕੇ ਨਾਲ?
ਜੀ ਬਿਲਕੁਲ। ਜਿਵੇਂ ਆਪਾਂ ਖਾਣਾ ਖਾਂਦੇ ਹਾਂ, ਆਪਣੇ ਮੂੰਹ ਰਾਹੀਂ ਹੋ ਕੇ, ਸਲਾਈਵਾ ਰਾਹੀਂ ਹੋ ਕੇ ਉਹ ਆਪਣੇ ਅਮਾਸ਼ੀਆ 'ਚ ਆਉਂਦਾ, ਜਿਹਨੂੰ ਪੇਟ ਕਹਿੰਦੇ ਹਾਂ ਆਪਾਂ।
ਹਾਂਜੀ, ਠੀਕ ਹੈ, ਠੀਕ ਹੈ।
ਅਮਾਸ਼ੀਆ ਦੇ ਵਿੱਚ ਆਪਣੇ ਜਦੋਂ ਭੁੱਖ ਲੱਗਦੀ ਹੈ ਤਾਂ ਜਠਰ ਅਗਨੀ ਕਹਿੰਦੇ ਆ ਉਹਨੂੰ, ਜਠਰ ਅਗਨੀ ਪੂਰੀ ਪ੍ਰਜਵਲਿਤ ਹੁੰਦੀ ਹੈ, ਮਤਲਬ ਪੂਰੇ ਜਦੋਂ ਭੁੱਖ ਲੱਗਦੀ ਹੈ ਉਹ ਜਠਰ ਅਗਨੀ ਪੂਰੇ ਆਪਣੇ ਜ਼ੋਰਾਂ 'ਤੇ ਹੁੰਦੀ ਹੈ ਅਤੇ ਉਹੀ ਆਪਣੇ ਖਾਣੇ ਨੂੰ ਪਚਾਉਣ ਦਾ ਕੰਮ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਕੀ ਕਰਦੇ ਹਾਂ, ਨਾਲ ਦੀ ਨਾਲ ਖਾਣਾ ਖਾਂਦੀ ਸਾਰ ਜਾਂ ਖਾਣੇ ਦੇ ਵਿੱਚ ਨਾਲ ਦੀ ਨਾਲ ਫਰਿੱਜ ਵਾਲਾ ਠੰਡਾ ਪਾਣੀ ਆਪਾਂ ਅੰਦਰ ਸਿੱਟ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ?
ਹਾਂ, ਸਿੱਟਦੇ ਆ ਜੀ।
ਉਹਦੇ ਨਾਲ ਕੀ ਹੁੰਦਾ ਜੀ, ਜਿਹੜੀ ਆਪਣੀ ਜਠਰ ਅਗਨੀ ਹੈ, ਜਾਂ ਇੱਕ ਕਿਸਮ ਦੀ ਕਹਿ ਲਓ ਆਪਾਂ ਅੱਗ ਮੱਚਦੀ ਅੱਗ 'ਤੇ ਆਪਾਂ ਪਾਣੀ ਪਾ ਦਈਏ ਤਾਂ ਦੇਖ ਲਓ ਉਹਦਾ ਕੀ ਹਾਲ ਹੁੰਦਾ। ਤਾਂ ਇੱਕਣੇ ਜਠਰ ਅਗਨੀ ਜਦੋਂ ਆਪਣੇ ਪੂਰੇ ਪ੍ਰਜਵਲਿਤ ਹੁੰਦੀ ਹੈ, ਆਪਾਂ ਉੱਤੋਂ ਠੰਡਾ ਪਾਣੀ ਪੀ ਲੈਂਦੇ ਹਾਂ ਤਾਂ ਖਾਣਾ ਸਾਡਾ ਪਚਦਾ ਨਹੀਂ ਹੈਗਾ, ਉਹ ਸੜਦਾ।
ਓਕੇ।
ਅਤੇ ਸੜਿਆ ਹੋਇਆ ਖਾਣਾ ਹੀ ਸਾਡਾ ਅੱਗੇ ਜਾ ਕੇ ਸਾਡੇ ਜੋੜਾਂ 'ਚ ਦਰਦ, ਸਾਡਾ ਫੈਟੀ ਲਿਵਰ, ਸਾਡੇ ਸੋਰਾਇਸਿਸ ਤੱਕ ਹੋਰ ਬਹੁਤ ਸਾਰੇ ਰੋਗ ਸਿਰਫ ਸਾਡੇ ਪਾਣੀ ਪੀਣ ਦੇ ਸਹੀ ਕਾਰਨ ਦਾ ਨਾ ਪਤਾ ਹੋਣ ਕਰਕੇ ਹੀ ਰੋਗ ਸਾਡੇ ਕਈ ਪੈਦਾ ਹੋ ਰਹੇ ਆ। ਅਗਰ ਅਸੀਂ ਪਾਣੀ ਪੀਣ ਦਾ ਤਰੀਕਾ ਹੀ ਸੁਧਾਰ ਲਈਏ ਤਾਂ ਮੇਰੇ ਖਿਆਲ 'ਚ ਕਾਫੀ ਰੋਗ ਆਪਣੇ ਵੈਸੇ ਹੀ ਠੀਕ ਹੋ ਸਕਦੇ ਆ ਜੀ।
ਮੋਟਾਪਾ ਵੀ?
ਜੀ ਬਿਲਕੁਲ ਵੀ, ਮੋਟਾਪਾ ਵੀ।
ਤੁਹਾਡੇ ਕੋਲ ਕੋਈ ਹੈ ਨੁਸਖਾ?
ਜੀ ਬਿਲਕੁਲ ਹੈ, ਮੇਰੇ ਕੋਲ ਇੱਕ ਨੁਸਖਾ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਅਗਰ ਮੈਂ ਦੱਸ ਵੀ ਦਿੰਦਾ।
ਜੀ ਜੀ।
ਅਗਰ ਕੋਈ ਮੋਟਾ ਆਦਮੀ ਹੈ, ਉਹਦਾ ਵਜ਼ਨ ਵੱਧ ਰਿਹਾ ਲਗਾਤਾਰ, ਤਾਂ ਉਹਨੂੰ ਪਾਣੀ ਦੀ ਮਾਤਰਾ ਹੀ ਜ਼ਿਆਦਾ ਆਪਾਂ ਦਈਏ, ਉਹਨੂੰ ਪਾਣੀ ਜ਼ਿਆਦਾ ਪੀਣ ਨੂੰ ਕਹੀਏ ਵੀ ਪਾਣੀ ਵੱਧ ਤੋਂ ਵੱਧ ਪੀ ਤੂੰ।
ਚਲੋ ਇਹਦਾ ਕਾਰਨ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਕਿ ਉਹਦਾ ਕਾਰਨ ਕੀ ਹੈਗਾ। ਨੁਸਖਾ ਫਾਰਮੂਲਾ ਦੇ ਰਹੇ ਨੇ, ਪਰ ਉਸ ਤੋਂ ਪਹਿਲਾਂ ਬਹੁਤ ਸਾਰੇ ਸਵਾਲ ਹੈਗੇ ਨੇ ਜਿਹੜੇ ਅਸੀਂ ਇੱਕ ਵਾਰ ਹਰਪ੍ਰੀਤ ਜੀ ਕੋਲੋਂ ਵੀ ਲੈ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਮੈਮ।
ਸ਼ੁਕਰੀਆ ਸਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਅੱਛਾ, ਨਾ ਸਿਰਫ ਬੰਦਿਆਂ ਦੀ ਵਿੱਚ ਮੋਟਾਪੇ ਦਾ ਜਿਹੜਾ ਇਸ ਵੇਲੇ ਇਸ਼ੂ ਬਣ ਰਿਹਾ ਹਰਪ੍ਰੀਤ ਜੀ, ਇਸ ਵੇਲੇ ਜਿਹੜਾ ਔਰਤ ਹੈਗੀਆਂ ਨੇ, ਸਾਡੀਆਂ ਮਾਵਾਂ ਹੈਗੀਆਂ ਨੇ, ਸਾਡੀਆਂ ਭੈਣਾਂ ਹੈਗੀਆਂ ਨੇ, ਉਹ ਬੈਠੀਆਂ ਬੈਠੀਆਂ ਘਰਾਂ ਦੇ ਵਿੱਚ ਹੀ ਅਸੀਂ ਕਹਿ ਲਈਏ ਕਿ ਮੋਟੀਆਂ ਹੋਈ ਜਾ ਰਹੀਆਂ ਨੇ, ਵਜ਼ਨ ਲਗਾਤਾਰ ਵੱਧ ਰਿਹਾ ਹੈ, ਪਿਛਲੇ ਸਾਲ ਵਾਲੇ ਕੱਪੜਿਆਂ ਦਾ ਇਸ਼ੂ ਹੋ ਜਾਂਦਾ ਖਾਸ ਕਰਕੇ ਤੇ ਫਿਰ।
ਬਿਲਕੁਲ ਸਰ, ਜਿਹੜਾ ਮੋਟਾਪਾ ਹੈ ਨਾ, ਬਹੁਤ ਹੀ ਚਿੰਤਾਜਨਕ ਵਿਸ਼ਾ ਹੈ ਥਰੂ ਆਊਟ ਦਾ ਵਰਲਡ। ਇਹਦੇ ਰੀਜ਼ਨ ਕਈ ਸਾਰੇ ਹੋ ਸਕਦੇ ਨੇ, ਜਿਵੇਂ ਸਟ੍ਰੈਸ ਵੀ ਹੋ ਸਕਦਾ ਹੈ ਜਾਂ ਖਾਣ ਪੀਣ ਵੀ ਹੋ ਸਕਦਾ ਹੈ, ਜਾਂ ਕਈ ਲੋਕ ਕਹਿੰਦੇ ਨੇ ਕਿ ਅਸੀਂ ਤਾਂ ਮਤਲਬ ਸਾਰਾ ਐਕਸਰਸਾਈਜ਼ ਵੀ ਕਰਦੇ ਹਾਂ, ਖਾਂਦੇ ਵੀ ਸਹੀ ਹਾਂ, ਫਿਰ ਵੀ ਸਾਨੂੰ ਮੋਟਾਪਾ ਆਈ ਜਾਂਦਾ।
ਮਤਲਬ ਉਹ ਇਹ ਗੱਲ ਹੁੰਦੀ ਹੈ ਜੀ, ਕੁੱਲ ਮਿਲਾ ਕੇ ਅਸੀਂ ਇਹ ਕਹਿ ਲਈਏ ਵੀ ਬਹੁਤ ਵਾਰ ਹੁੰਦਾ ਵੀ ਇਹਨੂੰ ਤਾਂ ਪਾਣੀ ਲੱਗੀ ਜਾਂਦਾ, ਉਹ ਕੀ ਮਸਲਾ ਹੁੰਦਾ?
ਹਾਂਜੀ। ਹਾਂਜੀ ਸਰ, ਪਾਣੀ ਲੱਗਣਾ ਮਤਲਬ ਥੋੜ੍ਹੀ ਬਹੁਤੀ ਚੀਜ਼ ਖਾਧੇ ਤੋਂ ਵੀ ਸਰੀਰ ਦੇ ਵਿੱਚ ਮੋਟਾਪਾ ਆ ਜਾਣਾ।
ਜੀ।
ਉੱਥੇ ਮੇਨ ਰੀਜ਼ਨ ਕੀ ਹੁੰਦਾ, ਆਪਾਂ ਪਾਣੀ ਦੀ ਕਿਤੇ ਨਾ ਕਿਤੇ ਥਰੂ ਆਊਟ ਦਾ ਡੇ ਘੱਟ ਕੰਜੰਪਸ਼ਨ ਕਰਦੇ ਹਾਂ।
ਓਕੇ।
ਅਗਰ ਆਪਾਂ ਪਾਣੀ ਦੀ ਕੰਜੰਪਸ਼ਨ ਵਧਾ ਦਈਏ, ਲਗਭਗ ਦਿਨ ਦੇ 12 ਤੋਂ 15 ਗਲਾਸ ਕਰ ਦਈਏ, ਤਾਂ ਜਿਹੜੀ ਬਾਡੀ ਹੈ ਆਪਣੇ ਆਪ ਜਿਹੜੇ ਵਿਸ਼ੈਲੇ ਪਦਾਰਥ ਹੈ ਸਰੀਰ ਦੇ ਵਿੱਚੋਂ, ਜਿਨ੍ਹਾਂ ਕਰਕੇ ਮੋਟਾਪਾ ਆ ਰਿਹਾ ਜਾਂ ਜਿਨ੍ਹਾਂ ਨੂੰ ਆਪਾਂ ਟੌਕਸਿਨ ਕਹਿ ਦਿੰਦੇ ਹਾਂ, ਕੇਵਲ ਇਹ ਮੋਟਾਪੇ ਨੂੰ ਹੀ ਜਨਮ ਨਹੀਂ ਦਿੰਦੇ, ਸਗੋਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦੇ ਨੇ, ਜਿਵੇਂ ਕਿ ਜੁਆਇੰਟ ਪੇਨ ਲਾ ਲਓ ਜਾਂ ਕੋਲੈਸਟਰੋਲ ਲਾ ਲਓ ਜਾਂ ਸ਼ੂਗਰ ਲਾ ਲਓ।
ਜੀ ਜੀ। ਜਿਵੇਂ ਕਿ ਜੀ? ਓਕੇ। ਓਕੇ। ਠੀਕ ਹੈ।
ਸਾਰੀਆਂ ਬਿਮਾਰੀਆਂ ਨੂੰ ਜਿਹੜਾ ਇਹ ਮੋਟਾਪਾ ਹੈ ਜਾਂ ਟੌਕਸਿਨ ਨੇ ਸਰੀਰ ਦੇ ਵਿੱਚ ਜਮ੍ਹਾਂ ਹੋਏ ਹੋਏ, ਸਾਡੀ ਬਾਡੀ ਦੀ ਪ੍ਰੋਪਰ ਡਿਟੋਕਸੀਫਿਕੇਸ਼ਨ ਨਹੀਂ ਹੋ ਰਹੀ, ਉਹਦੇ ਕਰਕੇ ਪੈਦਾ ਹੁੰਦੇ ਨੇ। ਸੋ ਜੇ ਆਪਾਂ ਅੱਗੇ ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ, ਆਪਾਂ ਇਕੱਲੇ ਪਾਣੀ ਦੀ ਕੰਜ਼ੰਪਸ਼ਨ ਵਧਾ ਦਿੰਦੇ ਹਾਂ ਤਾਂ ਸਰੀਰ ਨੂੰ ਅਨੇਕਾਂ ਰੋਗਾਂ ਤੋਂ ਮੁਕਤ ਕੀਤਾ ਜਾ ਸਕਦਾ।
ਅੱਛਾ, ਪਰ vaid ਜੀ ਤਾਂ ਇਹ ਕਹਿ ਰਹੇ ਨੇ ਕਿ ਹੋ ਸਕਦਾ ਹੈ ਜੇਕਰ ਤੁਹਾਨੂੰ ਲਗਾਤਾਰ ਵਜ਼ਨ ਤੁਹਾਡਾ ਲਗਾਤਾਰ ਵੱਧ ਰਿਹਾ, ਖਾਸ ਕਰਕੇ ਢਿੱਡ ਤੁਹਾਡਾ ਲਗਾਤਾਰ ਵੱਧ ਰਿਹਾ, ਤਾਂ ਤੁਹਾਡੇ ਲੀਵਰ 'ਚ ਪ੍ਰੋਬਲਮ ਹੋ ਸਕਦੀ ਹੈ। ਇਹ ਕਿਵੇਂ ਜੀ? ਬੰਦੇ ਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਕਬਜ਼ ਨਹੀਂ, ਕੋਈ ਗੈਸ ਨਹੀਂ ਬਣਦੀ, ਕੋਈ ਸਿਰ ਨਹੀਂ ਦਰਦ ਕਰਦਾ, ਐਕਸਰਸਾਈਜ਼ ਵੀ ਵਧੀਆ ਕਰਦਾ, ਡਾਈਟ ਦਾ ਵੀ ਪੂਰਾ ਪੂਰਾ ਖਿਆਲ ਰੱਖਦਾ, ਲੇਕਿਨ ਫੇਰ ਵਜ਼ਨ ਵਧਣ ਦਾ ਡਾਕਟਰ ਸਾਹਿਬ ਕਹਿ ਰਹੇ ਨੇ, vaid ਜੀ ਕਹਿ ਰਹੇ ਨੇ ਕਿ ਹੋ ਸਕਦਾ ਵੀ ਲੀਵਰ 'ਚ ਪ੍ਰੋਬਲਮ ਹੋਵੇ। ਐਵੇਂ ਹੋ ਸਕਦਾ ਭੈਣਾਂ ਨੂੰ ਵੀ ਇਹ ਪ੍ਰੋਬਲਮ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ ਸਰ। ਲੀਵਰ ਦੇ ਵੀ ਅਗਰ ਆਪਾਂ ਟੈਸਟ ਕਰਾਉਂਦੇ ਹਾਂ, ਸਾਡੇ ਕੋਲ ਤਾਂ ਵੈਸੇ ਅਸੀਂ ਤਾਂ ਇੰਨੇ ਟੈਸਟ ਰਿਕਮੈਂਡ ਕਰਦੇ ਨਹੀਂ, ਪਰ ਫਿਰ ਵੀ ਆਪਾਂ ਟੈਸਟ ਕਰਾ ਕੇ ਵੀ ਪਤਾ ਕਰ ਸਕਦੇ ਹਾਂ। ਅਗਰ ਸਾਡਾ ਲਿਵਰ ਬਾਡੀ ਨੂੰ ਪ੍ਰੋਪਰ ਡਿਟੋਕਸੀਫਿਕੇਸ਼ਨ ਨਹੀਂ ਕਰ ਰਿਹਾ, ਸਰੀਰ ਦੇ ਵਿੱਚੋਂ ਵਿਸ਼ੈਲੇ ਪਦਾਰਥ ਨਹੀਂ ਬਾਹਰ ਨਿਕਲ ਰਹੇ, ਉਹ ਵੀ ਮੋਟਾਪੇ ਦਾ ਕਾਰਨ ਜਾਂ ਹੋਰਨਾਂ ਬਿਮਾਰੀਆਂ ਦਾ ਕਾਰਨ ਹੋ ਸਕਦੇ ਨੇ।
ਠੀਕ ਹੈ। ਓਕੇ ਜੀ ਜੀ। ਅੱਛਾ, ਫਿਰ ਇੱਕ ਹੋਰ ਪ੍ਰੋਬਲਮ ਬੜੀ ਹੈ ਜੀ ਅੱਜ ਕੱਲ੍ਹ ਜਿਹੜੀਆਂ ਖਾਸ ਕਰਕੇ ਔਰਤਾਂ ਦੇ ਵਿੱਚ ਅਸੀਂ ਗੱਲ ਕਰੀਏ, ਔਰਤਾਂ ਕਹਿ ਰਹੀਆਂ ਨੇ ਵੀ ਜਦੋਂ ਦਾ ਮੈਂ ਮੋਟਾਪੇ ਵਾਲੇ ਪਾਸੇ ਨੂੰ ਤੁਰੀ ਹਾਂ, ਮੇਰਾ ਵਜ਼ਨ ਵਧਣ ਲੱਗਿਆ, ਮੇਰੇ ਸਿਰ ਦੇ ਵਿੱਚ ਪਿਛਲੇ ਪਾਸੇ ਧੌਣ ਦੇ ਵਿੱਚ ਦਰਦ ਬੜਾ ਰਹਿੰਦਾ, ਉਹਦਾ ਕਾਰਨ ਵੀ ਲੀਵਰ ਹੋ ਸਕਦਾ ਜੀ?
ਲੀਵਰ ਤੋਂ ਤਾਂ ਸਰ ਆਪਾਂ ਕਹਿ ਦਈਏ ਵੀ ਜਿਹੜਾ ਲੀਵਰ ਹੈ ਉਹ ਤਾਂ ਸਰੀਰ ਰੂਪੀ ਗੱਡੀ ਦਾ ਇੰਜਣ ਹੈ। ਜਿਵੇਂ ਇੰਜਣ ਤੋਂ ਬਿਨਾਂ ਆਪਾਂ ਕਹਿ ਲਈਏ ਵੀ ਬਾਕੀ ਡੱਬਿਆਂ ਦੀ ਕੋਈ ਇੰਪੋਰਟੈਂਸ ਹੈ ਨਹੀਂ, ਅਗਰ ਟ੍ਰੇਨ ਦੀ ਗੱਲ ਕਰੀਏ ਤਾਂ ਉਹੀ ਸਾਡੀ ਬਾਡੀ ਦੀ ਹਾਲਤ ਹੈ। ਜਿਹੜਾ ਸਾਡਾ ਲਿਵਰ ਹੈ, ਇਹ ਸਾਡੇ ਸਰੀਰ ਰੂਪੀ ਗੱਡੀ ਦਾ ਇੱਕ ਇੰਜਣ ਹੈ। ਸਾਰੀ ਗੱਡੀ ਨੂੰ, ਸਾਰੇ ਅੰਗਾਂ ਨੂੰ ਇਸੇ ਨੇ ਚਲਾਉਣਾ।
ਅਗਰ ਤੁਹਾਨੂੰ ਲਿਵਰ ਤੁਹਾਡਾ ਪ੍ਰੋਪਰ ਕੰਮ ਨਹੀਂ ਕਰ ਰਿਹਾ, ਖਾਧਾ ਪੀਤਾ ਡਾਈਜੈਸਟ ਨਹੀਂ ਹੋ ਰਿਹਾ, ਉਹ ਸਰੀਰ ਦੇ ਦੂਸਰੇ ਭਾਗਾਂ ਨੂੰ ਨਹੀਂ ਪਹੁੰਚ ਰਿਹਾ, ਤਾਂ ਤੁਹਾਡੇ ਜਿਹੜੇ ਬਾਕੀ ਦੇ ਅੰਗ ਹੈ ਉਹ ਵੀ ਨਹੀਂ ਕੰਮ ਕਰਨਗੇ। ਸਰੀਰ ਦੇ ਵਿੱਚ ਬੇਵਜ੍ਹਾ ਮੋਟਾਪਾ ਵੀ ਆਉਂਦਾ ਜਾਂ ਕਈਆਂ ਨੂੰ ਕਮਜ਼ੋਰੀ ਆਉਂਦੀ ਹੈ। ਇਹਦੇ ਅਲੱਗ-ਅਲੱਗ ਸਿੰਪਟਮ ਦੇਖਣ ਨੂੰ ਮਿਲਦੇ ਨੇ। ਜਾਂ ਕਈਆਂ 'ਚ ਗਰਮੀ ਬਹੁਤ ਵੱਧ ਜਾਂਦੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲਣ ਲੱਗ ਜਾਂਦਾ, ਜਾਂ ਸਕਿਨ ਪ੍ਰੋਬਲਮ ਆ ਜਾਂਦੀਆਂ ਨੇ ਬਹੁਤ ਸਾਰੀਆਂ। ਸਕਿਨ 'ਤੇ ਤੁਸੀਂ ਖਾਰਸ਼ ਲਾ ਲਓ, ਐਕਨੇ ਲਾ ਲਓ, ਆਪਣੀਆਂ ਵੂਮਨ ਦੇ ਵਿੱਚ, ਲੇਡੀਜ਼ ਦੇ ਵਿੱਚ ਬਲੈਮਸ਼ਿਸ ਲਾ ਲਓ, ਪਿਗਮੈਂਟੇਸ਼ਨ ਲਾ ਲਓ। ਸੋ ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਸਾਡਾ ਲਿਵਰ ਕਰਕੇ।
ਲੀਵਰ ਕਰ। ਪਰ ਇੱਕ ਹੋਰ ਬੜੀ ਪ੍ਰੋਬਲਮ ਹੈਗੀ ਹੈ ਜੀ, ਸਾਡੀਆਂ ਭੈਣਾਂ ਕਹਿੰਦੇ ਨੇ ਅਸੀਂ ਸਾਰੀ ਰਾਤ ਵਧੀਆ ਨੀਂਦ ਲਈ ਹੈ, 8 ਘੰਟੇ ਅਸੀਂ ਸੁੱਤੇ ਹਾਂ, ਪਰ ਅਸੀਂ ਸਵੇਰੇ ਉੱਠਦੇ ਹਾਂ ਸਾਡਾ ਸਰੀਰ ਫਰੈਸ਼ ਹੋਣ ਦੀ ਥਾਂ ਤੇ ਇੰਝ ਲੱਗਦਾ ਜਿਵੇਂ ਟੁੱਟਿਆ ਟੁੱਟਿਆ ਹੋਵੇ, ਸੁਸਤ ਸੁਸਤ ਹੋਵੇ। ਮਤਲਬ ਉਹਨਾਂ ਨੂੰ ਆਪਣੀ ਰਸੋਈ 'ਚ ਵੜਦੇ ਵੜਦੇ ਘੰਟਾ ਘੰਟਾ, ਡੇਢ ਡੇਢ ਘੰਟਾ ਲੱਗ ਜਾਂਦਾ ਸਵੇਰ ਦੇ ਨਿੱਤ ਵਿਹਾਰ ਕਰਦੇ ਆ, ਬੱਚਿਆਂ ਨੂੰ ਤਿਆਰ ਕਰਨਾ। ਉਹ ਕਹਿੰਦੇ ਵੀ ਸਰੀਰ ਯਕਦਮ ਫਰੈਸ਼ ਨਹੀਂ ਹੁੰਦਾ, ਮਤਲਬ ਹੌਲੀ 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 ਸਪੀਡ ਫੜਦਾ, ਕੋਲੇ ਵਾਲੀ ਰੇਲ ਗੱਡੀ ਵਾਂਗੂ।
ਹਾਂਜੀ, ਉੱਥੇ ਵੀ ਸਰ ਲਿਵਰ ਦਾ ਹੀ ਕੰਮ ਹੈ। ਜਦੋਂ ਮੈਟਾਬੋਲਾਈਜ਼ ਨਹੀਂ ਹੋ ਰਿਹਾ ਆਪਣਾ ਲਿਵਰ, ਮੰਨ ਲਓ ਕੋਈ ਖਰਾਬੀ ਹੈ, ਫੈਟੀ ਹੈ ਜਾਂ ਗ੍ਰੇਡ ਤੇ ਹੈ, ਇਹਦਾ ਕੰਮ ਹੀ ਉਹੀ ਹੈ ਸਰੀਰ ਦੇ ਸਾਰੇ ਅੰਗਾਂ ਨੂੰ ਐਨਰਜੀ ਦੇਣੀ, ਚੁਸਤੀ ਪ੍ਰਦਾਨ ਕਰਨੀ, ਸਰੀਰ ਦੇ ਸਾਰੇ ਅੰਗਾਂ ਨੂੰ ਆਪਣੇ ਕੰਮ ਤੇ ਲਾਉਣਾ। ਅਗਰ ਹੁਣ ਉੱਥੇ ਮੁੱਢਲੇ ਇੰਜਣ 'ਚ ਖਰਾਬੀ ਹੈ ਤਾਂ ਡੈਫੀਨੇਟਲੀ ਦੂਜੇ ਅੰਗਾਂ ਦੇ ਵਿੱਚ ਜਿਹੜੀ ਹੈ ਆਪਾਂ ਨੂੰ ਦਿੱਕਤ ਪਰੇਸ਼ਾਨੀ ਆ ਸਕਦੀ ਹੈ।
ਅੱਛਾ ਹਰਪ੍ਰੀਤ ਜੀ, ਤੁਸੀਂ ਬਤੌਰ ਡਾਈਟੀਸ਼ੀਅਨ ਇੱਥੇ ਸਾਰੇ ਚੀਜ਼ਾਂ ਦੇਖਦੇ ਹੋ, ਫਿਰ ਤੁਸੀਂ ਕੀ ਰਿਕਮੈਂਡ ਕਰਦੇ ਹੋ ਲੀਵਰ ਵਾਸਤੇ ਸਭ ਤੋਂ ਜ਼ਬਰਦਸਤ ਨੁਸਖਾ, ਸਭ ਤੋਂ ਜ਼ਬਰਦਸਤ ਫਾਰਮੂਲਾ ਜਿਹੜਾ ਸਾਡੇ ਘਰ ਦੇ ਵਿੱਚ ਸਾਡੀਆਂ ਭੈਣਾਂ ਦੀ ਰਸੋਈ ਦੇ ਵਿੱਚ ਪਿਆ ਹੋਵੇ ਔਰ ਭੈਣਾਂ ਵਾਸਤੇ ਹੀ ਹੋਵੇ ਖਾਸ ਕਰਕੇ?
ਆਪਾਂ ਸਰ ਅਗਰ ਹੋਮ ਰੈਮੇਡੀ ਦੀ ਗੱਲ ਕਰੀਏ ਤਾਂ ਅਸੀਂ ਇਹਦੇ ਵਿੱਚ ਜਿਹੜਾ ਹੈ ਇੱਕ ਤਾਂ ਐਪਲ ਸਾਈਡਰ ਵਿਨੇਗਰ, ਇਹਦੇ ਵਿੱਚ ਬਹੁਤ ਵਧੀਆ ਇਹਦੇ ਰਿਜ਼ਲਟ ਆ ਰਹੇ ਨੇ।
ਠੀਕ ਹੈ,
ਦੂਸਰਾ ਚੁਕੰਦਰ ਦੀ ਕੰਜ਼ੰਪਸ਼ਨ ਵਧਾਈ ਜਾ ਸਕਦੀ ਹੈ।
ਓਕੇ,
ਤੀਸਰਾ ਆਂਵਲਾ ਖਾਧਾ ਜਾ ਸਕਦਾ ਹੈ।
ਠੀਕ ਹੈ
ਅਤੇ ਕਈ ਚੀਜ਼ਾਂ ਦੇ ਪਰਹੇਜ਼ ਵੀ ਆਉਂਦੇ ਨੇ, ਉਹ ਤਾਂ ਸਾਰੀਆਂ ਹੀ ਬਿਮਾਰੀਆਂ ਦੇ ਲਈ ਜਿਹੜੀਆਂ ਖੱਟੀਆਂ ਚੀਜ਼ਾਂ, ਡੀਪ ਫਰਾਈਡ ਚੀਜ਼ਾਂ, ਉਹ ਚੀਜ਼ਾਂ ਦੇ ਪਰਹੇਜ਼ ਨੇ।
ਜੀ ਜੀ
ਤਾਂ ਡੈਫੀਨੇਟਲੀ ਇਹ ਚੀਜ਼ਾਂ ਹੋਮ ਰੈਮੇਡੀਜ਼ ਦੇ ਵਿੱਚ ਅਸੀਂ ਵਰਤ ਕੇ ਆਪਣੇ ਆਪ ਨੂੰ ਜਾਂ ਲਿਵਰ ਨੂੰ ਰਿਕਵਰੀ ਦੇ ਰਸਤੇ 'ਤੇ ਲਿਆ ਸਕਦੇ ਹਾਂ।
ਜੀ ਜੀ। ਚਲੋ ਅਸੀਂ ਇੱਕ ਵਾਰ ਫਿਰ ਤੋਂ vaid ਜੀ ਨਾਲ ਜੁੜਦੇ ਹਾਂ। vaid ਜੀ, ਬਹੁਤ ਲੋਕਾਂ ਦਾ ਇਹ ਵਹਿਮ ਹੈਗਾ, ਬਹੁਤ ਲੋਕ ਇਹ ਭਰਮ ਦੇ ਵਿੱਚ ਨੇ ਕਿ ਇੱਕ ਅੱਧੇ ਪੈਗ ਨਾਲ ਕੁਝ ਨਹੀਂ ਹੁੰਦਾ, ਠੀਕ ਹੈ ਗੱਲ?
ਨਹੀਂ ਜੀ ਨਹੀਂ, ਦੇਖੋ ਸ਼ਰਾਬ ਤਾਂ ਸ਼ਰਾਬ ਹੀ ਹੈ, ਇੱਕ ਹੈ ਉਹਦੇ 'ਚ ਕਿੰਨੀ ਮਾਤਰਾ ਦੇ ਵਿੱਚ ਅਲਕੋਹਲ ਹੈ, ਹੈ ਨਾ, ਅਤੇ ਕਿੰਨੀ ਸਾਡਾ ਸਰੀਰ ਉਹਨੂੰ ਝੱਲਣ ਦੇ ਸਮਰੱਥ ਹੈ। ਅਤੇ ਇਸ ਕੋਈ ਵੀ vaid ਡਾਕਟਰ ਕਦੇ ਨਹੀਂ ਕਹੂਗਾ ਵੀ ਸ਼ਰਾਬ ਪੀਣੀ ਸਿਹਤ ਲਈ ਚੰਗੀ ਹੈ, ਇਹਨੂੰ ਤਾਂ ਕੋਈ ਵੀ ਨਹੀਂ ਰਿਕਮੈਂਡ ਕਰੂਗਾ ਜੀ। ਕੈਲਰੀ ਬਹੁਤ ਜ਼ਿਆਦਾ ਹੁੰਦੀ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿੰਨੀ ਕੈਲਰੀ ਆਪਾਂ ਲੈ ਰਹੇ ਹਾਂ ਅਤੇ ਕਿੰਨੀ ਕੈਲਰੀ।
ਪਰ ਉਹ ਲੋਕ ਤਰਕ ਦਿੰਦੇ ਨੇ ਜੀ ਇਹਨੂੰ ਤਾਂ 20 ਸਾਲ ਹੋ ਗਏ ਜੀ, ਇਹਨੂੰ ਤਾਂ ਕੁਝ ਹੋਇਆ ਨਹੀਂ, ਇਹਨੂੰ ਤਾਂ 30 ਸਾਲ ਹੋ ਗਏ ਜੀ, ਇਹਨੇ ਸਾਰੀ ਉਮਰ ਸ਼ਰਾਬ ਪੀ ਕੇ ਕੱਢਤੀ, ਇਹਨੂੰ ਤਾਂ ਕੁਝ ਨਹੀਂ ਹੋਇਆ। ਫਿਰ ਉਹ ਕੀ ਚੀਜ਼ ਹੈ ਜੀ?
ਉਹ ਚੰਗੀ ਗੱਲ ਹੈ, ਸਿਹਤ ਨਹੀਂ ਹੋਇਆ ਤਾਂ ਚੰਗੀ ਗੱਲ ਹੈ, ਨਹੀਂ ਹੋਇਆ, ਪਰ ਬਹੁਤੇ ਕਾਰਨ ਸਾਡੇ ਕੋਲ ਸ਼ਰਾਬ ਵਾਲੇ ਜਾਂ ਨਸ਼ੇ ਵਾਲੇ ਆਉਂਦੇ ਆ, ਜਿਨ੍ਹਾਂ ਦੇ ਲੀਵਰ ਫੈਟੀ ਹੁੰਦੇ ਆ ਜਾਂ ਪ੍ਰਭਾਵਿਤ ਹੁੰਦੇ ਆ ਜੀ।
ਜੀ, ਤੁਸੀਂ ਪਾਣੀ ਵਾਲਾ ਨੁਸਖਾ ਦੱਸ ਰਹੇ ਸੀ, ਉਹ ਨੁਸਖਾ ਕੀ ਹੈਗਾ? ਤੁਸੀਂ ਕਹਿ ਰਹੇ ਵੀ ਪਾਣੀ ਪੀਣ ਦਾ ਢੰਗ ਹੀ ਬਹੁਤ ਸਾਰੀਆਂ ਚੀਜ਼ਾਂ ਨੂੰ, ਬਹੁਤ ਸਾਰੇ ਸਾਡੇ ਲੀਵਰ ਨੂੰ ਜਾਨ ਬਖਸ਼ ਸਕਦਾ ਹੈ, ਉਹਦੀ ਜ਼ਿੰਦਗੀ ਨਵੀਂ ਕਰ ਸਕਦਾ ਹੈ, ਲੀਵਰ ਨੂੰ ਰੀਜਵਨੇਟ ਕਰ ਸਕਦਾ ਹੈ।
ਉਹ ਤੁਹਾਨੂੰ ਮੈਡਮ ਨੇ ਜਿਵੇਂ ਦੱਸਿਆ ਹੁਣ ਵੀ ਪਾਣੀ ਪੀਣ ਦੇ ਕਿਵੇਂ ਮੋਟਾਪੇ ਲਈ, ਸਾਰਾ ਕੁਝ ਮੈਡਮ ਨੇ ਤੁਹਾਨੂੰ ਡਿਟੇਲ 'ਚ ਦੱਸਤਾ। ਤੇ ਪਾਣੀ ਪੀਣ ਦਾ ਹੁਣ ਹਰੇਕ ਬੰਦੇ ਦੇ ਆਪਣੇ ਆਪਣੇ ਤਰਕ ਬਣਾਏ ਹੋਏ ਆ ਜੀ। ਪਾਣੀ ਕੋਈ ਕਹਿੰਦਾ ਖੜ੍ਹ ਕੇ ਪਾਣੀ ਪੀਓ, ਕੋਈ ਕਹਿੰਦਾ ਪੈਰਾਂ ਭਾਰ ਬੈਠ ਕੇ ਪਾਣੀ ਪੀਓ। ਤੇ ਮੇਰੇ ਖਿਆਲ 'ਚ ayurveda 'ਚ ਕਿਤੇ ਨਹੀਂ ਲਿਖਿਆ ਹੋਇਆ ਵੀ ਤੁਸੀਂ ਪਾਣੀ ਖੜ੍ਹ ਕੇ ਪੀਓ ਜਾਂ ਬੈਠ ਕੇ ਪੀਓ, ਹੈ ਨਾ?
ਕੋਈ ਗੱਲ ਹੈ ਹੀ ਨਹੀਂ ਪਾਣੀ ਬਾਬਤ ਇਸ ਤਰ੍ਹਾਂ ਦੀ।
ਨਹੀਂ, ਬਿਲਕੁਲ, ਮੈਂ ਤਾਂ ਪੜ੍ਹਿਆ ਨਹੀਂ ਕਿਤੇ, ਜਿੰਨੇ ਵੀ ਸਾਡੇ ਕੋਲ ਬੁੱਕਸ ਵਗੈਰਾ ਜਾਂ ਗ੍ਰੰਥ ਨੇ, ਕਿਤੇ ਨਹੀਂ ਲਿਖਿਆ ਹੋਇਆ। ਦੇਖੋ, ਤੁਸੀਂ ਸਕੂਲਾਂ 'ਚ ਪੜ੍ਹੇ ਆਪਾਂ ਸਾਰੇ, ਸਕੂਲਾਂ 'ਚ ਬੱਚੇ ਪੜ੍ਹਦੇ ਆ, ਸਾਰੇ ਖੜ੍ਹ ਕੇ ਪਾਣੀ ਪੀਂਦੇ ਆ। ਜਿੰਨੇ ਆਰਮੀ ਦੇ ਜਵਾਨ ਹੈ, ਸਭ ਖੜ੍ਹ ਕੇ ਪਾਣੀ ਪੀਂਦੇ ਆ। ਜਿੰਨੇ ਪਲੇਅਰ ਨੇ, ਸਿਕਿਉਰਿਟੀ ਗਾਰਡ ਨੇ, ਕਿੰਨੇ ਹੀ ਸਾਰਾ ਕੁਝ ਖੜ੍ਹ ਕੇ ਹੀ ਪਾਣੀ ਪੀਂਦੇ ਆ। ਕਿਹਦੇ ਗੋਡੇ ਦੁਖਦੇ ਆ ਜੀ? ਇਹ ਆਪਾਂ ਇੱਕ ਮਿੱਥ ਬਣਾ ਲਈ ਵੀ ਖੜ੍ਹ ਕੇ ਪਾਣੀ ਪੀਵਾਂਗੇ ਤਾਂ ਤੁਹਾਡੇ ਗੋਡੇ ਦੁਖਣ ਲੱਗ ਜਾਣਗੇ ਜੀ। ਹਾਲਾਂਕਿ ਇਹਦੇ ਨਾਲ ਕੋਈ ਲੇਗਾ ਦੇਗਾ ਨਹੀਂ ਗੋਡਿਆਂ ਨਾਲ ਪਾਣੀ ਦਾ। ਪਾਣੀ ਹਾਂ, ਜੋ ਵੀ ਤੁਸੀਂ ਮਤਲਬ ਆਪਣੇ ਹੋਰ ਜਾਨਵਰ ਲਾ ਲਓ, ਪਸ਼ੂ ਲਾ ਲਓ, ਮੱਝਾਂ, ਗਾਵਾਂ, ਕੁੱਤਾ, ਬਿੱਲੇ, ਸਾਰੇ ਖੜ੍ਹ ਕੇ ਪਾਣੀ ਪੀਂਦੇ ਆ। ਕਿਹਦੇ ਗੋਡੇ ਦੁਖਦੇ ਆ ਜੀ? ਇਹ ਤਾਂ ਮਿੱਥ ਬਣਾਈ ਹੋਈ ਹੈ ਜੀ, ਇਹਦੇ ਨਾਲ ਕੋਈ ਲੇਗਾ ਦੇਗਾ ਨਹੀਂ ਹੈਗਾ। ਹਾਂ, ਪਾਣੀ ਪੀਣ ਦਾ ਸਮਾਂ ਬਿਲਕੁਲ ਸਹੀ ਹੋਣਾ ਚਾਹੀਦਾ, ਫਰਿੱਜ ਦਾ ਨਹੀਂ ਹੋਣਾ ਚਾਹੀਦਾ, ਨੋਰਮਲ ਘੜੇ ਦਾ ਪਾਣੀ ਹੋਣਾ ਚਾਹੀਦਾ। ਪਾਣੀ ਦੀ ਮਾਤਰਾ ਸਹੀ ਸਮੇਂ 'ਤੇ ਸਹੀ ਢੰਗ ਨਾਲ ਕੀਤੀ ਜਾਵੇ ਤਾਂ ਪਾਣੀ ਤੁਹਾਡੇ ਲਈ ਅੰਮ੍ਰਿਤ ਹੈ ਜੀ।
ਪਰ ਹਰਪ੍ਰੀਤ ਜੀ, ਬਹੁਤ ਵਾਰ ਕਹਿੰਦੇ ਨੇ ਵੀ ਜਿਹੜਾ ਲਿਮਟ ਤੋਂ ਜ਼ਿਆਦਾ ਕੋਈ ਚੀਜ਼ ਅਸੀਂ ਅਗਰ ਯੂਜ਼ ਕਰ ਲੈਂਦੇ ਹਾਂ ਤਾਂ ਉਹਦਾ ਵੀ ਸਾਈਡ ਇਫੈਕਟ ਬੜਾ ਹੁੰਦਾ, ਪਾਣੀ ਦਾ ਵੀ ਸਾਈਡ ਇਫੈਕਟ ਹੋ ਸਕਦਾ।
ਪਾਣੀ ਦੇ ਸਰ ਸਾਈਡ ਇਫੈਕਟ ਨਹੀਂ, ਅਸੀਂ ਤਾਂ ਨਹੀਂ ਕਿਤੇ ਪੜ੍ਹੇ, ਆਪਣੇ ਜਿੰਨਾ ਕੁ ਸਾਡੇ ਕੋਲੇ ਹੈਗਾ ਗਿਆਨ ਕਿ ਜਿੰਨਾ ਆਪਾਂ ਪਾਣੀ ਜ਼ਿਆਦਾ ਪੀਂਦੇ ਹਾਂ, ਪਾਣੀ ਦਾ ਕੋਈ ਉਹ ਨਹੀਂ ਹੈ। ਕਈ ਲੋਕ ਕਹਿ ਦਿੰਦੇ ਨੇ ਕਿ ਸਾਡੀ ਬਾਡੀ ਡਿਮਾਂਡ ਨਹੀਂ ਕਰਦੀ, ਜਾਂ ਸਾਨੂੰ ਤਾਂ ਇੱਥੇ ਸਾਡੇ ਕੋਲ ਵੀ ਆਉਂਦੇ ਨੇ, ਸਾਡੀ ਤਾਂ ਜੀ ਪਿਆਸ ਹੀ ਨਹੀਂ ਲੱਗਦੀ। ਪਰ ਨਹੀਂ, ਉੱਥੇ ਇਹ ਗੱਲ ਨਹੀਂ ਹੁੰਦੀ। ਬਾਡੀ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਆ, ਚਾਹੇ ਇਹਨੂੰ ਕਿਸੇ ਹਰ ਇੱਕ ਰੋਗ ਦੇ ਵਿੱਚ ਜਿਹੜਾ ਪਾਣੀ ਹੈ ਉਹ ਤਾਂ ਜਿਵੇਂ ਤੁਹਾਨੂੰ ਸਰ ਨੇ ਵੀ ਦੱਸਿਆ ਵੀ ਅੰਮ੍ਰਿਤ ਹੈ। ਹਾਂਜੀ।
ਅੱਛਾ, ਤੇ ਫਿਰ ਜਿਹੜਾ ਬਹੁਤ ਵਾਰ ਹੁੰਦਾ ਵੀ ਜਦੋਂ ਗ੍ਰੇਡ 1, ਗ੍ਰੇਡ 2, ਗ੍ਰੇਡ 3, ਗ੍ਰੇਡ 4 ਤੇ ਪਹੁੰਚ ਜਾਵੇ, ਫਿਰ ਨਾ ਤਾਂ ਨੁਸਖਿਆਂ ਨਾਲ ਘਰੇਲੂ ਜਿਹੜੇ ਤੁਸੀਂ ਦੱਸਿਆ, ਚੁਕੰਦਰ ਦੱਸਿਆ ਤੁਸੀਂ, ਐਪਲ ਸਾਈਡਰ ਵਿਨੀਗਰ ਦੱਸਿਆ, ਜਦੋਂ ਉਹਨਾਂ ਨਾਲ ਗੱਲ ਨਾ ਬਣੇ ਫਿਰ ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲ ਕੋਈ ਹੈ ਜਿਨ੍ਹਾਂ ਦਾ ਲੀਵਰ ਇੱਕਦਮ ਅਸੀਂ ਕਹਿ ਲਈਏ ਕਿ ਕਮਜ਼ੋਰ ਹੋਇਆ ਪਿਆ, ਲੀਵਰ ਕਰਕੇ ਸਰੀਰ ਦੇ ਵਿੱਚ ਕਮਜ਼ੋਰੀ ਆਈ ਹੋਈ ਹੈ, ਲੀਵਰ ਕਰਕੇ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਲੀਵਰ ਕਰਕੇ ਖੂਨ ਨਹੀਂ ਬਣ ਰਿਹਾ, ਲੀਵਰ ਕਰਕੇ ਹਾਰਟ 'ਚ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਹੈ, ਲੀਵਰ ਦੀਆਂ ਦਵਾਈਆਂ ਖਾ ਖਾ ਕੇ ਸਾਡੀ ਅਸੀਂ ਕਹਿ ਲਈਏ ਕਿ ਦਿਮਾਗ ਖਰਾਬ ਹੋਇਆ ਪਿਆ। ਉਹ ਹੁਣ ਬਹੁਤ ਲੋਕ ਤਾਂ ਇਹ ਕਹਿਣ ਲੱਗੇ ਯਾਰ ਲੀਵਰ ਠੀਕ ਹੋਵੇ ਨਾ ਹੋਵੇ ਮੈਂ ਦਵਾਈ ਖਾਣੀ ਨਹੀਂ। ਫਿਰ ayurveda ਉਸ ਮਾਮਲੇ 'ਚ ਕੀ ਕਹਿੰਦਾ? ayurveda ਲੋਕਾਂ ਦੀ ਕੀ ਹੈਲਪ ਕਰ ਸਕਦਾ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ?
ਹਾਂਜੀ ਸਰ, ਬਿਲਕੁਲ। ਜਿਵੇਂ ਹੋਮ ਘਰ 'ਚ ਤਾਂ ਆਪਾਂ ਨੇ ਦੱਸ ਹੀ ਦਿੱਤਾ ਕਿ ਕੁਝ ਐਕਸਰਸਾਈਜ਼ ਅਸੀਂ ਆਪਣੀ ਪਿਛਲੀ ਵੀਡੀਓ 'ਚ ਦੱਸੀਆਂ ਸੀ ਕਿ ਪਦਮ ਆਸਨ ਹੈ, ਹਲ ਆਸਨ ਹੈ, ਹਨਾ, ਇਹ ਐਕਸਰਸਾਈਜ਼ਾਂ ਕਰਕੇ ਰਿਕਵਰੀ ਕੀਤੀ ਜਾ ਸਕਦੀ ਹੈ।
ਜੀ ਜੀ, ਠੀਕ ਹੈ।
ਔਰ ਸਾਡੇ ਕੋਲ ਸਰ ਕੀ ਹੈ, 8 ਚੀਜ਼ਾਂ ਦਾ ਕੰਬੀਨੇਸ਼ਨ ਹੈ।
ਜਿਹੜਾ ਅਸੀਂ ਆਪਣੀ ਦਵਾਈ ਤਿਆਰ ਕੀਤੀ ਹੈ, ਉਹਦੇ ਵਿੱਚ ਕੀ ਨੇ? ਕੁਟਕੀ। ਕੁਟਕੀ ਜਿਹੜਾ ਕਿ ਬਾਡੀ ਨੂੰ ਇਨਫੈਕਸ਼ਨ ਫ੍ਰੀ ਕਰਦੀ ਹੈ, ਜਾਂ ਆਪਾਂ ਨੂੰ ਜੌਂਡਸ ਹੋ ਗਿਆ ਹਨਾ, ਜਾਂ ਲਿਵਰ ਕਰਕੇ ਇਨਫੈਕਸ਼ਨ ਆ ਗਈ ਬਾਡੀ ਦੇ ਵਿੱਚ, ਤਾਂ ਉਹਦੇ ਤੋਂ ਫ੍ਰੀ ਕਰਦੀ ਹੈ। ਫਿਰ ਹੋ ਗਿਆ ਆਪਣਾ ਭੂਮੀ ਆਮਲਾ। ਭੂਮੀ ਆਮਲਾ ਦੇ ਵਿੱਚ ਕੀ ਹੈ, ਜਿਹੜਾ ਆਪਣਾ ਮਤਲਬ ਤੇਜ਼ਾਬ ਵਗੈਰਾ ਬਣ ਜਾਂਦਾ, ਗੈਸਟ੍ਰਿਕ ਪ੍ਰੋਬਲਮ ਆਉਂਦੀਆਂ ਨੇ ਹਨਾ, ਆਪਾਂ ਕਹਿੰਦੇ ਕਿ ਬਾਡੀ ਐਸਿਡਿਕ ਹੋ ਗਈ, ਮੇਰੇ ਤਾਂ ਐਸਿਡ ਬਹੁਤ ਬਣਦਾ, ਜਾਂ ਖੱਟੇ ਡਕਾਰ ਆਉਣ ਲੱਗ ਗਏ, ਜਾਂ ਹੱਥਾਂ ਪੈਰਾਂ ਚੋਂ ਸੇਕ ਨਿਕਲਣ ਲੱਗ ਗਿਆ। ਜਾਂ ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਹੈ ਕਿ ਕੁਝ ਲੋਕ ਇਹ ਵੀ ਕਹਿੰਦੇ ਨੇ ਜਦੋਂ ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਆ ਜਾਂਦੀ ਹੈ ਕਿ ਸਾਨੂੰ ਕੁਝ ਵੀ ਖਾਣ ਤੋਂ ਬਾਅਦ ਟਾਇਲਟ ਜਾਣਾ ਪੈਂਦਾ, ਕਿ ਬਾਰ-ਬਾਰ ਜਾਣਾ ਪੈਂਦਾ, ਤਾਂ ਇਹ ਜਿਹੜਾ ਭੂਮੀ ਆਮਲਾ ਉਸ ਚੀਜ਼ ਤੇ ਵਰਕ ਕਰਦਾ। ਤੇ ਤੀਜੀ ਚੀਜ਼ ਸਰ ਇਹਦੇ 'ਚ ਹੈਗੀ ਹੈ ਕਾਸਨੀ। ਉਹ ਕੀ ਕਰਦੀ ਹੈ? ਉਹ ਇਸੇ ਚੀਜ਼ ਨੂੰ ਬੈਲੈਂਸ ਕਰਦੀ ਹੈ, ਪਿੱਤਾ ਬੈਲੈਂਸ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੀ ਸਾਡੀ ਬਾਡੀ ਦੇ ਹਾਂਜੀ।
ਪਿੱਤਾ ਬੈਲੈਂਸ? ਉਹ ਕਿਵੇਂ?
ਪਿੱਤਾ ਬੈਲੈਂਸ ਸਰ, ਜਿਹੜੀ ਆਪਣੀ ਮਿਹਦੇ 'ਚ ਗਰਮੀ, ਤਾਂ ਇਹ ਜਿਹੜੀ ਚੀਜ਼ ਹੈ ਕਾਸਨੀ, ਉਹਨੂੰ ਬੈਲੈਂਸ ਕਰਦੀ ਹੈ। ਫਿਰ ਆ ਗਿਆ ਇਹਦੇ ਵਿੱਚ ਕਾਲਮੇਘ ਅਸੀਂ ਪਾਉਂਦੇ ਹਾਂ। ਇਹ ਜਿਹੜੇ ਐਨਰਜੀ ਲੈਵਲ ਡਾਊਨ ਹੋ ਜਾਂਦੇ ਨੇ ਸਰੀਰ ਦੇ, ਜਿਵੇਂ ਹੋ ਗਿਆ ਕਹਿੰਦੇ ਵੀ ਥਕਾਵਟ ਰਹਿੰਦੀ ਹੈ, ਕੁਝ ਕਰਨ ਨੂੰ ਦਿਲ ਨਹੀਂ ਕਰਦਾ, ਜਾਂ ਸਾਨੂੰ ਸੁਸਤੀ ਰਹਿੰਦੀ ਹੈ, ਜਾਂ ਭੁੱਖ ਵੀ ਘੱਟ ਲੱਗਦੀ ਹੈ, ਇਹ ਉਸ ਚੀਜ਼ ਤੇ ਵਰਕ ਕਰਦਾ। ਫਿਰ ਹੋ ਗਏ ਸਰ ਮਕੋਏ, ਜਿਹੜਾ ਅਸੀਂ ਇਹਦੇ ਵਿੱਚ ਯੂਜ਼ ਕਰਦੇ ਹਾਂ। ਇਹ ayurveda ਦੇ ਵਿੱਚ ਮਤਲਬ ਕਹਿ ਲਓ ਵੀ ਸੁਪਰ ਬਲੱਡ ਪਿਊਰੀਫਾਈ ਨੇ, ਉਹ ਕੰਮ ਇਹ ਕਰਦੇ ਨੇ। ਜਿਹੜਾ ਆਪਾਂ ਬਾਰ-ਬਾਰ ਟੌਕਸਿਨ ਦੀ ਗੱਲ ਕਰਦੇ ਹਾਂ ਕਿ ਟੌਕਸਿਨ ਫ੍ਰੀ ਅਗਰ ਬਾਡੀ ਨਹੀਂ ਹੁੰਦੀ ਜਾਂ ਸਕਿਨ ਪ੍ਰੋਬਲਮਸ ਆ ਜਾਂਦੀਆਂ ਨੇ ਜਿਹੜੀਆਂ ਲਿਵਰ ਤੋਂ ਸ਼ੁਰੂਆਤ ਜਿਨ੍ਹਾਂ ਦੀ ਹੁੰਦੀ ਹੈ, ਤਾਂ ਉੱਥੇ ਸਾਡੇ ਇਹ ਮਕੋਏ ਜਿਹੜੇ ਅਸੀਂ ਯੂਜ਼ ਕਰਦੇ ਹਾਂ ਬਲੱਡ ਨੂੰ ਪਿਊਰੀਫਾਈ ਕਰਦੇ ਨੇ। ਫਿਰ ਇਹਦੇ ਵਿੱਚ ਅਗਲੀ ਚੀਜ਼ ਆ ਗਈ ਸਰ ਪੁਨਰਨਵਾ। ਪੁਨਰਨਵਾ ਕੀ ਕਰਦਾ? ਜਿਹੜੇ ਡੈੱਡ ਸੈੱਲ ਹੋ ਜਾਂਦੇ ਨੇ ਜਦੋਂ ਲਿਵਰ ਖਰਾਬ ਹੁੰਦਾ, ਮਤਲਬ ਉਹਦੇ ਸੈੱਲ ਨੇ ਜਿਹੜੇ ਉਹ ਡੈੱਡ ਹੋ ਗਏ, ਤਾਂ ਉਹਨਾਂ ਨੂੰ ਰੀਜਨਰੇਟ ਕਰਦਾ। ਮਤਲਬ ਸੈੱਲ ਜਿੰਨੇ ਜਿਹੜੇ ਪੁਨਰਨਵਾਂ, ਜਿਵੇਂ ਦੁਬਾਰਾ ਤੋਂ ਜਿਹੜਾ ਲਿਵਰ ਨੂੰ ਨਵਾਂ ਬਣਾਉਣ ਦੇ ਸਮਰੱਥ ਹੈ ਇਹ।
ਮੋਟਾਪਾ ਘਟੇਗਾ ਜੀ ਇਹਨਾਂ ਸਾਰੇ ਨੁਸਖੇ ਨਾਲ, ਫਾਰਮੂਲੇ ਨਾਲ?
ਬਿਲਕੁਲ ਸਰ, ਸਾਰੇ ਜਦ ਬਾਡੀ ਟੌਕਸਿਨ ਫ੍ਰੀ ਹੋ ਗਈ, ਤੁਹਾਡਾ ਲਿਵਰ ਤੰਦਰੁਸਤ ਹੋ ਗਿਆ, ਉਹ ਪੂਰੀ ਤਰ੍ਹਾਂ ਨਾਲ ਕੰਮ ਕਰਨ ਲੱਗ ਗਿਆ, ਤੁਹਾਡਾ ਮੈਟਾਬੋਲਿਜ਼ਮ ਜਿਹੜਾ ਹੈਗਾ ਉਹ ਸਟਰੋਂਗ ਹੋ ਗਿਆ, ਤਾਂ ਬਿਲਕੁਲ ਸਾਰੇ ਰੋਗਾਂ ਤੋਂ ਨਿਜਾਤ ਪਾਈ ਜਾਊਗੀ। ਔਰ ਅਗਲੀ ਚੀਜ਼ ਅਸੀਂ ਇਹਦੇ ਚ ਪਾਉਂਦੇ ਹਾਂ ਸਰਫੋਕਾ। ਇਹ ਸਾਡੇ ਆਪਣੇ ਨੁਸਖੇ ਦੇ ਵਿੱਚ। ਇਹ ਕੀ ਕਰਦਾ ਹੈ ਇਹ ਸਰ? ਇਹ ਮਤਲਬ ਲਿਵਰ ਦੇ ਲਈ ਬਹੁਤ ਹੀ ਇੰਪੋਰਟੈਂਟ ਜਿਹੜੀ ਸੁਪਰ ਹਰਬ ਹੈਗੀ ਹੈ, ਜਿਹੜੀ ਲਿਵਰ ਸਿਰੋਸਿਸ ਤੱਕ ਕੰਮ ਕਰਦੀ ਹੈ, ਜਦੋਂ ਅਖੀਰਲੀ ਕੰਡੀਸ਼ਨ ਕਹਿ ਲਓ ਆਪਾਂ।
ਜਦੋਂ ਕਹਿ ਦਿੰਦੇ ਡਾਕਟਰ ਕਹਿ ਦਿੰਦੇ ਨੇ ਜੀ ਬਸ ਹੁਣ ਤੇ ਟਰਾਂਸਫਰ ਹੀ ਜਿਹੜਾ
ਟ੍ਰਾਂਸਪਲਾਂਟ ਕਰਨਾ ਪਊਗਾ ਜਾਂ ਇਹਦਾ ਕੋਈ ਇਲਾਜ ਨਹੀਂ ਹੈ ਜਾਂ ਕੁਝ ਵੀ, ਤਾਂ ਇਹ ਜਿਹੜੀ ਹਰਬ ਹੈ ਮਤਲਬ ayurveda ਦੇ ਵਿੱਚ ਇੰਨੀ ਸਟਰੋਂਗ ਹੈ ਕਿ ਇਹ ਲਿਵਰ ਸਿਰੋਸਿਸ ਤੱਕ ਕੰਮ ਕਰਦੀ ਹੈ।
ਠੀਕ ਹੈ, ਠੀਕ। ਔਰ ਇੱਕ ਹੋਰ ਮੈਡਮ, ਇੱਕ ਹੋਰ ਚੀਜ਼ ਹੈਗੀ ਹੈ ਹਰਪ੍ਰੀਤ ਜੀ, ਫਿਰ ਜਿਹੜੀ ਇਹ ਤੁਸੀਂ ਸਾਰੀਆਂ ਚੀਜ਼ਾਂ ਦੱਸੀਆਂ ਨੇ, ਇਹ ਇਹਨਾਂ ਦਾ ਘਰ ਦੇ ਵਿੱਚ ਅਸੀਂ ਨੁਸਖਾ ਫਾਰਮੂਲਾ ਇਸੇ ਤਰੀਕੇ ਨਾਲ ਬਣਾਉਣਾ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਬਣਾਉਣਾ ਇਹ ਨੁਸਖਾ ਫਾਰਮੂਲਾ ਜਿਹੜਾ?
ਬਿਲਕੁਲ ਸਰ, ਜਿੰਨੀਆਂ ਚੀਜ਼ਾਂ ਅਸੀਂ ਬੋਲੀਆਂ ਨੇ, 8 ਚੀਜ਼ਾਂ ਨੇ, ਇਹ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਹ ਨੁਸਖਾ ਘਰੇ ਵੀ ਬਣਾਇਆ ਜਾ ਸਕਦਾ ਹੈ।
ਪਰ ਬਹੁਤ ਵਾਰ ਹੁੰਦਾ ਜੀ, ਇਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਕਈ ਵਾਰ ਕਿਸੇ ਨੂੰ ਕਿਸੇ ਦੀ ਕੁਆਲਿਟੀ ਦਾ ਮਿਲਦਾ, ਕਿਸੇ ਨੂੰ ਕਿਸ ਕੁਆਲਿਟੀ ਦਾ ਮਿਲਦਾ, ਕਈ ਵਾਰ ਮਿਲਦਾ ਵੀ ਹੈ, ਕਈ ਵਾਰ ਨਹੀਂ ਮਿਲਦਾ, ਕਈ ਵਾਰ ਟਾਈਮ ਹੀ ਨਹੀਂ ਮਿਲਦਾ।
ਹਾਂਜੀ
ਬਹੁਤ ਵਾਰ ਤਾਂ ਹੁੰਦਾ ਕਿ ਅਸੀਂ ਬ੍ਰੇਕਫਾਸਟ ਵੀ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ ਕਰਦੇ ਹਾਂ, ਉਹ ਵੀ ਸਾਡੇ ਕੋਲ ਟਾਈਮ ਨਹੀਂ ਹੁੰਦਾ। ਫਿਰ ਜੇ ਉਹ ਜਿਨ੍ਹਾਂ ਲੋਕਾਂ ਕੋਲ ਟਾਈਮ ਨਹੀਂ ਹੈ, ਮੋਟਾਪੇ ਤੋਂ ਪਰੇਸ਼ਾਨ ਨੇ, ਖਾਸ ਕਰਕੇ ਲੀਵਰ ਤੋਂ ਪਰੇਸ਼ਾਨ ਨੇ, ਖਾਸ ਕਰਕੇ ਸੁਸਤੀ ਤੋਂ, ਥਕਾਵਟ ਤੋਂ, ਕਮਜ਼ੋਰੀ ਵਾਲੇ ਪਾਸੇ ਤੋਂ, ਉਹ ਸਮਝ ਲਓ ਵੀ ਕਹਿ ਰਹੇ ਵੀ ਢਹਿ ਢੇਰੀ ਹੋਏ ਪਏ ਹਾਂ ਅਸੀਂ, ਮੰਜੇ ਨਾਲ ਹੀ ਸਰੀਰ ਲੱਗਿਆ ਪਿਆ ਸਾਡਾ, ਫਿਰ ਉਹਨਾਂ ਵਾਸਤੇ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ ਨੁਸਖਾ ਫਾਰਮੂਲਾ ਅਗਰ ਤੁਹਾਡੇ ਨਾਲ ਕੋਈ ਸੰਪਰਕ ਕਰਦਾ?
ਬਿਲਕੁਲ ਸਰ, ਬਿਲਕੁਲ, ਅਸੀਂ ਖੁਦ ਤਿਆਰ ਕਰਦੇ ਹਾਂ। ਜਿਹੜੇ ਸਾਰੇ ਨੁਸਖੇ ਆ, ਅਸੀਂ ਦੋਨੋਂ ਜਿਵੇਂ ਹਸਬੈਂਡ ਵਾਈਫ ਕੰਮ ਕਰਦੇ ਹਾਂ, ਅਸੀਂ ਖੁਦ ਹੀ ਤਿਆਰ ਕਰਦੇ ਹਾਂ। ਅਸੀਂ ਬਿਲਕੁਲ ਮਤਲਬ ਤਿਆਰ ਹਾਂ। ਇਹ ਸਾਰੀਆਂ ਚੀਜ਼ਾਂ ਅਗਰ ਕੋਈ ਸਾਡੇ ਤੋਂ ਮੰਗਵਾਉਣਾ ਚਾਹੁੰਦਾ, ਜਿਵੇਂ ਅਸੀਂ ਸਕਰੀਨ 'ਤੇ ਆਪਣਾ ਐਡਰੈਸ ਔਰ ਜਿਹੜਾ ਫੋਨ ਨੰਬਰ ਹੈ ਉਹ ਫਲੈਸ਼ ਹੋ ਜਾਊਗਾ, ਹੈ ਨਾ, ਉਹਦੇ 'ਤੇ ਗੱਲ ਕਰਕੇ ਸਾਡੇ ਨਾਲ ਇਹ ਦਵਾਈ ਮੰਗਵਾ ਵੀ ਸਕਦੇ ਨੇ।
ਠੀਕ ਹੈ, ਠੀਕ ਜੀ,
ਔਰ ਸਰ ਇਹ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਹੈ ਸਾਡੇ ਕੋਲੇ ਲਿਵਰ ਦੀ ਦਵਾਈ ਵਾਸਤੇ।
ਓਕੇ ਓਕੇ, ਠੀਕ ਹੈ ਜੀ, ਜੀ ਜੀ, ਅੱਛਾ,
ਇੱਕ ਪਾਊਡਰ ਹੋ ਗਿਆ, ਇਹਨਾਂ 8 ਚੀਜ਼ਾਂ ਤੋਂ ਤਿਆਰ ਜਿਹੜਾ ਇਹ ਪਾਊਡਰ ਹੈਗਾ, ਤੇ ਦੂਸਰਾ ਕੈਪਸੂਲ, ਤੇ ਤੀਸਰਾ ਇਹ ਸਿਰਪ।
ਠੀਕ। ਇਹ ਸਿਰਪ ਵੀ ਜੀ, ਮੈਨੂੰ ਲੱਗਦਾ ਸਿਰਪ ਵਾਲਾ ਆਪਸ਼ਨ ਜ਼ਿਆਦਾ ਸੌਖਾ ਹੈ।
ਹਾਂਜੀ ਬਿਲਕੁਲ, ਪਰ ਅਸੀਂ ਇਹਨੂੰ ਅੱਧੇ ਗਲਾਸ ਪਾਣੀ ਦੇ ਵਿੱਚ 2 ਚਮਚ ਇਸ ਸਿਰਪ ਦੇ ਪਾ ਕੇ ਇਹਦੇ ਨਾਲ ਅੱਧਾ ਜਿਹੜਾ ਚਮਚ ਹੈ ਪਾਊਡਰ ਦਾ, ਉਹਦੀ ਕੰਜ਼ੰਪਸ਼ਨ ਕਰ ਸਕਦੇ ਹਾਂ।
ਕਿੰਨੇ ਦਿਨਾਂ 'ਚ ਲੀਵਰ ਮਤਲਬ ਨਵਾਂ ਬਣ ਜੂਗਾ? ਜਾਂ ਅਸੀਂ ਕਹਿ ਲਈਏ ਕਿ ਤੁਸੀਂ ਦੱਸ ਰਹੇ ਸੀ ਕਿ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਹੈਗਾ ਕਿ ਜਿਵੇਂ ਜੰਮਦੇ ਜਵਾਕ ਦਾ ਲੀਵਰ ਹੁੰਦਾ ਨਰਮ ਮੁਲਾਇਮ ਰੂੰ ਵਰਗਾ, ਉਹ ਹੋ ਸਕਦਾ ਜੀ?
ਬਿਲਕੁਲ ਸਰ, ਲੀਵਰ ਦੀ 100% ਰਿਕਵਰੀ ਹੈਗੀ ਹੈ। ਔਰ ਕੀ ਹੈ, ਅਗਰ ਤਾਂ ਆਪਾਂ ਨੂੰ ਮੁੱਢਲੀ ਪ੍ਰੋਬਲਮ ਹੈ, ਮੰਨ ਲਓ ਫੈਟੀ ਲੀਵਰ ਹੈ, ਤਾਂ ਉਹ 2 ਹਫ਼ਤਿਆਂ ਦੇ ਵਿੱਚ ਬਿਲਕੁਲ ਠੀਕ ਹੋ ਜਾਊਗਾ।
ਸਿਰਫ 2 ਹਫ਼ਤੇ?
ਸਿਰਫ 2 ਹਫ਼ਤੇ, 15 ਦਿਨ ਦੀ ਦਵਾਈ ਦੇ ਨਾਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ। ਇੱਕ ਵਾਰ ਫਿਰ ਤੋਂ ਆਖਿਰ ਦੇ ਵਿੱਚ ਇੱਕ ਸਵਾਲ ਲੈਣਾ। ਅੱਛਾ ਵੈਸਾ ਆਖਿਰ ਦੇ ਵਿੱਚ ਜਾਂਦੇ ਜਾਂਦੇ ਕੋਈ ਟਿਪਸ ਤੁਸੀਂ ਸ਼ੇਅਰ ਕਰਨੀ ਚਾਹੋ ਜਿਹਦੇ ਨਾਲ ਜਿਨ੍ਹਾਂ ਨੂੰ ਡਰ ਹੈ ਵੀ ਕਿਤੇ ਸਾਡਾ ਲੀਵਰ ਨਾ ਖਰਾਬ ਹੋ ਜਾਏ, ਉਹ ਤੋਂ ਬਚਾਅ ਹੋ ਸਕੇ, ਕੋਈ ਨੁਸਖਾ ਕੋਈ ਫਾਰਮੂਲਾ ਜਿਹੜਾ ਨਹੀਂ ਲੈਣਾ ਚਾਹੁੰਦਾ, ਤੁਹਾਡੇ ਕੋਲ ਕਿਹੜਾ ਨੁਸਖਾ ਹੈ, ਤੁਸੀਂ ਆਪਣਾ ਲੀਵਰ ਕਿਵੇਂ ਸੈੱਟ ਰੱਖਦੇ ਹੋ?
ਦੇਖੋ, ਸਭ ਤੋਂ ਵਧੀਆ ਤਾਂ ਤਰੀਕਾ ਐਕਸਰਸਾਈਜ਼।
ਠੀਕ ਹੈ,
ਪਾਣੀ ਜ਼ਿਆਦਾ ਪੀਓ, ਸਵੇਰੇ ਅਰਲੀ ਉੱਠੋ ਅਤੇ ਐਕਸਰਸਾਈਜ਼ ਜ਼ਰੂਰ ਕਰੋ।
ਠੀਕ ਹੈ,
24 ਘੰਟੇ ਦੇ ਵਿੱਚੋਂ ਘੱਟੋ ਘੱਟ 1 ਘੰਟਾ ਆਪਣੇ ਸਰੀਰ ਲਈ ਜ਼ਰੂਰ ਕੱਢਣਾ ਚਾਹੀਦਾ। ਅਤੇ ਜਿਹੜਾ ਬੰਦਾ ਸਵੇਰੇ ਉੱਠ ਕੇ ਐਕਸਰਸਾਈਜ਼ ਕਰਦਾ, ਉਹਨੂੰ ਨਾ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ, ਨਾ ਉਹਦਾ ਲੀਵਰ ਫੈਟੀ ਹੋਵੇ, ਅਤੇ ਉਹ ਮੈਂਟਲੀ ਵੀ ਅਤੇ ਫਿਜ਼ੀਕਲੀ ਵੀ ਫਿੱਟ ਰਹਿੰਦਾ ਜੀ ਬਿਲਕੁਲ, ਜਿਹੜਾ ਬੰਦਾ ਐਕਸਰਸਾਈਜ਼ ਕਰਦਾ। ਅਤੇ ਸਾਡੀ ਸਭ ਤੋਂ ਪਹਿਲਾਂ ਗੁਜ਼ਾਰਿਸ਼ ਸਭ ਨੂੰ ਇਹੀ ਹੈ ਵੀ ਸਾਰੀਆਂ ਦਵਾਈਆਂ ਤੋਂ ਪਹਿਲਾਂ ਐਕਸਰਸਾਈਜ਼ ਜ਼ਰੂਰ ਕਰੋ ਤੁਸੀਂ।
ਠੀਕ ਹੈ, ਠੀਕ ਹੈ। ਅੱਛਾ, ਪਰਹੇਜ਼ ਵੀ ਹੈ ਤੁਹਾਡੇ ਨੁਸਖੇ ਫਾਰਮੂਲੇ ਨਾਲ ਕੋਈ?
ਪਰਹੇਜ਼ ਹੈਗਾ ਜੀ, ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਤਲੀਆਂ ਹੋਈਆਂ ਚੀਜ਼ਾਂ ਦਾ, ਨਸ਼ੇ ਦਾ ਕਿਸੇ ਕਿਸਮ ਦਾ ਵੀ, ਪਾਣੀ ਜ਼ਿਆਦਾ ਪੀਓ ਅਤੇ ਐਕਸਰਸਾਈਜ਼ ਤੁਸੀਂ ਕਰੋ ਤੇ ਜਿੱਕਣ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ, ਬੇਕਰੀ ਤੋਂ ਬਣੀਆਂ ਹੋਈਆਂ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਘਰ ਦਾ ਬਣਾਇਆ ਹੋਇਆ ਸਾਦਾ ਪ੍ਰਸ਼ਾਦਾ ਪਾਣੀ ਛਕੋ ਤਾਂ ਬਿਲਕੁਲ ਲੋੜ ਹੀ ਨਹੀਂ ਤੁਹਾਨੂੰ ਦਵਾਈਆਂ ਦੀ।
ਅੱਛਾ, ਫਿਰ ਵੈਦ ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿਵੇਂ ਹੋ ਸਕਦਾ ਹੈ, ਕੀ ਤਰੀਕਾਕਾਰ ਕੀ ਹੈ?
ਸਰ, ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਨੇੜੇ ਮੋਰਿੰਡੇ ਦੇ ਨੇੜੇ ਪਿੰਡ ਪੈਂਦਾ ਖੰਟ, ਅੱਗੇ ਵੀ ਆਪਾਂ ਦੱਸ ਚੁੱਕੇ ਹਾਂ।
ਠੀਕ ਹੈ,
ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਖੰਟ ਪਿੰਡ ਹੈ ਜੀ ਬੱਬੂ ਮਾਨ ਦਾ, ਉੱਥੇ ਆਪਣਾ ਕਲੀਨਿਕ ਹੈ ਜੀ ਬਿਲਕੁਲ ਰੋਡ ਦੇ ਉੱਤੇ, ਤੇ ਕਿਸੇ ਸਮੇਂ ਵੀ ਆ ਕੇ ਤੁਸੀਂ ਫੋਨ ਕਰਕੇ ਸਾਨੂੰ ਕੋਈ ਵੀ ਮਿਲ ਸਕਦਾ।
ਠੀਕ ਹੈ, ਠੀਕ
ਨਵੀਂ ਚੀਜ਼ ਬਣਾਈ ਹੈ ਜੀ, ਇਹ ਸਾਡਾ ਆਪਣਾ ਬਣਾਇਆ ਹੋਇਆ ਪਾਊਡਰ ਹੈ ਸ਼ੂਗਰ ਤੋਂ। ਇਹਦਾ ਸਿਰਫ ਅੱਧਾ ਪੌਣਾ ਚਮਚ ਖਾਣਾ ਜੀ, ਜਿੰਨੀ ਮਰਜ਼ੀ ਸ਼ੂਗਰ ਵਧੀ ਹੋਈ ਹੈ ਕਿਸੇ ਦੀ, ਮਤਲਬ ਚਾਹੇ ਇਨਸੂਲਿਨ ਤੱਕ ਵੀ ਲੱਗਦੇ ਆ, ਤਾਂ ਉਹ ਵੀ ਇਸ ਇੱਕ ਅੱਧੇ ਪੌਣੇ ਚਮਚ ਨਾਲ ਬਿਲਕੁਲ ਸ਼ੂਗਰ ਬੰਦਾ ਨਾਰਮਲ ਰਹਿਣ ਲੱਗ ਜਾਂਦਾ। ਇਹ ਸਪੈਸ਼ਲੀ ਮੈਂ ਤੁਹਾਨੂੰ ਤਾਂ ਦੱਸਿਆ, ਅਗਰ ਕਿਸੇ ਨੂੰ ਸ਼ੂਗਰ ਵੱਧ ਹੈ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਕੇ ਸ਼ੂਗਰ ਆਪਣਾ ਬਿਲਕੁਲ।
ਜੀ ਜੀ। ਕਿੰਨੀ ਸ਼ੂਗਰ ਤੇ ਕੰਮ ਕਰਦਾ ਤੁਹਾਡਾ ਇਹ ਨੁਸਖਾ?
ਸਰ ਕਿੰਨੀ ਵੀ ਹੋਵੇ, 200, 300, 400, ਇਨਸੂਲਿਨ ਵੀ ਲੱਗਦਾ ਹੋਵੇ, ਉਹ ਵੀ ਹਟ ਜਾਂਦਾ ਇਸ ਨੁਸਖੇ ਨਾਲ, ਇੱਕ ਚਮਚ ਨਾਲ।
ਕੀ ਪਾਇਆ ਹੋਇਆ ਇਦਾਂ ਦਾ ਜੀ?
ਇਹ ਸਰ ਹੁਣ ਸਾਡਾ ਆਪਣਾ ਹੀ ਨੁਸਖਾ, ਬਹੁਤ ਔਖਾ, ਬਹੁਤ ਮਿਹਨਤ ਤੋਂ ਬਾਅਦ ਸਾਨੂੰ ਪ੍ਰਾਪਤ ਹੋਇਆ ਇਹ। ਦੱਸ ਦਾਂਗੇ ਜ਼ਰੂਰ, ਪਰ ਫਿਲਹਾਲ ਆਪਾਂ ਬੰਦੇ ਠੀਕ ਕਰ ਲਈਏ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਹਰਪ੍ਰੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ, ਸ਼ੁਕਰੀਆ ਜੀ।
ਸੋ ਇਹ ਸਨ ਢਾਬੇ ਵਾਲੇ vaid, vaid ਬਲਜਿੰਦਰ ਸਿੰਘ ਤੇ ਹਰਪ੍ਰੀਤ ਜੀ, ਜਿਹੜੇ ਕਿ ਡਾਈਟੀਸ਼ੀਅਨ, ਬਤੌਰ ਡਾਈਟੀਸ਼ੀਅਨ ਕੰਮ ਕਰਦੇ ਨੇ। ਔਰ ਅੱਜ ਤੁਹਾਡੇ ਨਾਲ ਨੁਸਖਾ ਫਾਰਮੂਲਾ ਮੈਨੂੰ ਲੱਗਦਾ ਕਿ ਜਿਹੜਾ ਸਾਂਝਾ ਕੀਤਾ, ਪਾਣੀ ਪੀਣ ਦਾ ਤਰੀਕਾ ਔਰ ਚੁਕੰਦਰ ਵਾਲਾ ਔਰ ਅਸੀਂ ਕਹਿ ਲਈਏ ਸੇਬ ਦੇ ਸਿਰਕੇ ਵਾਲਾ ਜੋ ਹਰਪ੍ਰੀਤ ਜੀ ਨੇ ਤੁਹਾਨੂੰ ਦੱਸਿਆ, ਤਾਂ ਮੈਨੂੰ ਲੱਗਦਾ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜੋ ਬੜੀ ਮਿਹਨਤ ਕਰਦੇ ਨੇ ਵਜ਼ਨ ਘਟਾਉਣ ਬਾਬਤ। ਹਫ਼ਤੇ ਬਾਅਦ ਚੈੱਕ ਕਰਦੇ ਨੇ ਤੇ ਵਜ਼ਨ ਉੱਥੇ ਹੀ ਖੜਾ ਹੈ, ਮਹੀਨੇ ਬਾਅਦ ਵਜ਼ਨ ਚੈੱਕ ਕਰਦੇ ਨੇ ਤੇ ਕਿਲੋ 2 ਕਿਲੋ ਵਧਿਆ ਹੁੰਦਾ ਹੈ। ਔਰ ਜਿਹਨੂੰ ਅਸੀਂ ਕਹਿ ਲਈਏ ਕਿ ਪਾਣੀ ਵੀ ਦੇਸੀ ਘਿਓ ਵਾਂਗੂ ਲੱਗਦਾ ਹੈ ਤੇ ਲਗਾਤਾਰ ਵਜ਼ਨ ਵਧਣ ਦੀ ਸਮੱਸਿਆ ਕਰਕੇ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਕਾਫੀ ਉਲਝਣਾਂ ਦੇ ਵਿੱਚ ਜਿਹੜੀ ਉਲਝੀ ਪਈ ਹੈ, ਉਹਨਾਂ ਦੀ ਤਾਣੀ ਕਾਫੀ ਉਲਝੀ ਹੋਈ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਦੀ ਤਾਣੀ ਹੈਗੀ ਜਿਹੜੀ ਉਹ ਸੁਲਝਾਉਣ ਦਾ ਕੰਮ ਕਰੇਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਜਾਂ ਜੋ ਸੰਕੇਤ ਡਾਕਟਰ ਸਾਹਿਬ ਨੇ ਜਾਂ ਹਰਪ੍ਰੀਤ ਜੀ ਨੇ ਦੱਸੇ ਨੇ ਤੁਹਾਨੂੰ, ਉਹ ਤੁਹਾਨੂੰ ਲੱਗਦਾ ਕਿ ਬਾਡੀ ਦੇ ਵਿੱਚ ਹੈਗੇ ਨੇ, ਤਾਂ ਤੁਸੀਂ ਇਹਨਾਂ ਨਾਲ ਕੰਸਲਟ ਕਰ ਸਕਦੇ ਹੋ। ਕੰਸਲਟ ਕਰਕੇ ਆਪਣੇ ਘਰੇ ਵੀ ਨੁਸਖਾ ਬਣਾ ਸਕਦੇ ਹੋ। ਇਹਨਾਂ ਨੇ ਵੀ ਬਹੁਤ ਵਧੀਆ ਨੁਸਖਾ ਹੈਗਾ ਜਿਹੜਾ ਤਿਆਰ ਕੀਤਾ, ਤੁਸੀਂ ਉਸ ਦਾ ਵੀ ਫਾਇਦਾ ਹੈ ਜਿਹੜਾ ਉਹ ਲੈ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਜਿਹੜੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜਿਹੜਾ ਉਹ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਲਿਆ ਗਿਆ ਨੁਸਖਾ ਜਿਹੜਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।